ਮੈਨੂੰ ਅਖੇ ਆਂਦੀ ਵੀ ਮੈਨੂੰ ਤਾਂ ਤੇਰੇ ਵਰਗਾ ਬੰਦਾ ਚਾਹੀਦਾ ਸੀਗਾ, ਇਹਦੇ ਨਾਲ ਤਾਂ ਨਹੀਂ, ਬਾਂਦਰ ਜੇ ਨਾਲ ਮੇਰਾ ਮੇਲ ਹੀ ਨਹੀਂ ਸੀ, ਜਿਹਦੇ ਨਾਲ ਮੈਨੂੰ ਵਿਆਹ ਕੇ ਤੋਰਤਾ ਘਰਦਿਆਂ ਨੇ, ਪਤਾ ਨਹੀਂ ਵੇਖਿਆ ਕੀ ਹੈ। ਇਹਨਾਂ ਦੀ ਨੂੰਹ ਰਾਣੀ ਨੇ ਚਾਹ ਬਣਾ ਲਈ। ਅਖੇ ਵੀਰੇ ਚਾਹ ਪੀ ਕੇ ਜਾਈਂ ਵੀਰੇ। ਠੀਕ ਹੈ, ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ, ਵੀਰਾ ਤੇ ਰੱਖੜੀ, ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ, ਮਿੱਟੀ ਪੱਟਦੀ ਇਹਨਾਂ ਸ਼ਬਦਾਂ ਦੀ। ਇਹ ਮੇਰਾ ਭਰਾ ਹੈ, ਇਹ ਮੇਰਾ ਮੂੰਹ ਬੋਲਿਆ ਭਰਾ ਹੈ, ਮੈਂ ਇਹਦੇ ਰੱਖੜੀ ਬੰਨ੍ਹਦੀ ਹੈ, ਇਹ ਮੇਰਾ ਧਰਮ ਦਾ ਭਰਾ ਹੈ। ਤੇ ਅੰਦਰੋਂ ਆਹ ਚੀਜ਼ ਹੁੰਦੀ ਹੈ ਆਪਸ ਦੇ ਵਿੱਚ, ਅੰਦਰੋਂ ਗੰਢ ਤੁੱਪ ਹੁੰਦੀ ਹੈ।
ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ, ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਹੈ।
ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਆ।
4 ਸਾਲਾਂ 'ਚ।
ਨਹੀਂ, ਤੂੰ ਚੰਗੀ ਆ?
ਮੈਂ ਤਾਂ
ਨਹੀਂ, ਤੂੰ ਜੀਜੇ ਕਿਤੇ ਨੂੰ ਤੁਰ ਕੇ ਨਹੀਂ, ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ।
ਬਸ ਕਰੋ, ਉਹ ਬਸ ਕਰੋ।
ਚੁੱਪ ਕਰ ਜਾ ਤੂੰ, ਚੁੱਪ ਕਰ ਜਾ।
ਕੋਈ ਨਹੀਂ, ਕੱਢ ਲੈਂਦੇ ਅੱਗ ਉਹਨਾਂ ਨੂੰ, ਕੱਢ ਲੈਂਦੇ ਅੱਗ ਉਹਨਾਂ ਨੂੰ।
ਬਣੀ ਰਹਿੰਦੀ ਕੇਰ।
ਜੇ ਮੈਂ ਤੇਰੀ ਡਿਟੇਲ ਕਢਵਾ ਲਈ ਨਾ, ਤੇਰੀ ਤੇ ਇਹਨਾਂ ਦੀ ਨੂੰਹ ਰਾਣੀ ਦੀ ਕਾਲ ਡਿਟੇਲ ਮੇਰੇ ਟੇਬਲ ਤੇ ਆ ਗਈ ਨਾ ਨਿਕਲ ਕੇ, ਤੇ ਮੈਂ ਤੇਰੇ ਡਾਂਗ ਥੱਲਿਓਂ ਪਾ ਕੇ ਤਾਂਹ ਦੀ ਕੱਢ ਦੂੰ ਜੇ ਝੂਠਾ ਸਾਬਤ ਹੋਇਆ ਤਾਂ। ਤੁਹਾਡੇ ਦੋਨਾਂ ਦੇ ਧੀਆਂ ਭੈਣਾਂ ਹੈਗੀਆਂ?
ਹੈਗੀਆਂ ਜੀ, ਸਾਡੇ ਵੀ ਹੈਗੀਆਂ ਜੀ ਧੀਆਂ।
ਉਹਨਾਂ ਨੂੰ ਆਹ ਸਿੱਖਿਆ ਦਿੰਦੇ ਹੁੰਦੇ ਵੀ ਜਦੋਂ ਤੁਹਾਨੂੰ ਵਿਆਹ ਤਾਂ ਉਹਦੇ ਸੱਸ ਨੂੰ ਇਹ ਕਹਿਣਾ ਤੇਰੇ ਜੁੰਡੇ ਪੱਟ ਦੋਗੇ? ਕਿ ਕੰਨਾਂ ਦੇ ਵਿੱਚ ਮੋਂਦੇ, ਨਾ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਕੰਨਾਂ 'ਚ ਤੁਹਾਡੇ ਉਦੋਂ ਰੂੰ ਪਾਈ ਹੈ, ਮੋਂਦੇ ਲੱਗੇ ਜਦੋਂ ਉਹਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿਹਾ ਜੁੰਡੇ ਪੱਟ ਦੋ ਆਪਦੀ ਸੱਸ ਨੂੰ। ਜੇ ਤੁਹਾਡੀਆਂ ਘਰ ਵਾਲੀਆਂ ਤੁਹਾਡੀਆਂ ਮਾਵਾਂ ਦੇ ਜੁੰਡੇ ਪੱਟਣ, ਫਿਰ ਕਿੰਨਾ ਕੁ ਸਵਾਦ ਆਊਗਾ? ਸਰਦਾਰ ਜੀ, ਮੇਰੀ ਇੱਕ ਗੱਲ ਸੁਣ ਲਓ, ਮੈਂ ਉਹਨਾਂ ਥਾਣੇਦਾਰਾਂ ਚੋਂ ਨਹੀਂਗਾ ਵੀ ਜਿਹੜੇ ਤੁਹਾਡੇ ਵਰਗੇ ਮੂਹਰੇ ਵਿੱਚ ਵਿੱਚ ਕਰਦੇ, ਪਤਾ ਨਹੀਂ ਬੰਦਿਆਂ 'ਚ ਕੀ ਹੋਊਗਾ। ਮੇਰੇ ਆਪਦੇ 'ਚ ਬੜਾ ਬੜਾ ਅੱਗ ਹੈ ਮੇਰੇ 'ਚ ਇਹੋ ਜੀ, ਠੀਕ ਹੈ? ਤੇ ਮੈਂ ਉਹੇ ਜਿਹੇ ਮੋਤਬਰ ਦੀ ਮੰਨਦਾ ਹੁੰਦਾ ਜਿਹੜਾ ਪਤਾ ਹੋਵੇ ਬੰਦਿਆਂ ਵਾਲਾ ਦਮ ਰੱਖਦਾ। ਜਿਹੜੇ ਜਨਾਨੀਆਂ ਪਿੱਛੇ ਲੱਗ ਕੇ ਜਨਾਨੀਆਂ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਮੋਤਬਰ ਮੰਨਦਾ ਹੀ ਨਹੀਂਗਾ ਮੈਂ। ਮੁੰਸ਼ੀ ਜੀ, ਆ ਗਏ ਉਹ ਨੂੰਹ ਸੱਸ ਜਿਹੜੀਆਂ ਸੀਗੀਆਂ?
ਹਾਂਜੀ, ਉਹ ਨੂੰਹ ਸੱਸ ਬੈਠੇ ਦੋਨੇ ਜਣੇ।
ਬੈਠੀਆਂ?
ਹਾਂ।
ਮੁੰਡੇ ਨੂੰ?
ਬਾਕੀ ਮੁੰਡੇ ਨੂੰ ਵੀ ਫੋਨ ਲਾਇਆ ਵੇ ਜੀ।
ਹਾਂ।
ਤੇ ਮੁੰਡਾ ਕਹਿੰਦਾ ਮੈਂ ਥੋੜਾ ਕੰਮ ਤੇ ਆ, ਤੇ ਆ ਰਿਹਾ, ਮੁੰਡਾ ਵੀ ਆ ਰਿਹਾ।
ਠੀਕ।
ਤੇ ਬਾਕੀ ਜਿਹੜੇ ਨੂੰਹ ਦੇ, ਉਹਨੇ ਆਪਦੇ ਪਿੰਡੋਂ ਵੀ ਸੱਦਿਆ ਦੋ ਜਣੇ।
ਨੂੰਹ ਨੇ?
ਉਹਨਾਂ ਦੇ ਘਰਾਂ ਚੋਂ ਹੀ, ਹਾਂਜੀ, ਹਾਂਜੀ।
ਅੱਛਾ।
ਉਹ ਵੀ ਆ ਰਹੇ ਉਹਨਾਂ ਨਾਲ ਵੀ।
ਘਰਾਂ ਚੋਂ ਆ ਕੇ ਘਰ ਦੇ ਆ?
ਨਹੀਂ, ਮਤਲਬ ਉਹ ਕਹਿੰਦੇ ਸਾਡੇ ਪਿੰਡੋਂ ਹੀ ਆ, ਮੋਤਬਰ ਬੰਦੇ ਹੀ ਆ ਜੀ।
ਅੱਛਾ, ਮੋਤਬਰ।
ਮੋਤਬਰ ਬੰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਇਧਰ ਬਰਾਂਡੇ ਚ ਹੈ ਕਿ ਬੋਹੜ ਥੱਲੇ ਹੈ?
ਨਹੀਂ, ਉਹ ਇੱਧਰ ਬਰਾਂਡੇ ਦੇ ਵਿੱਚ ਬੈਠੇ ਆ।
ਬਰਾਂਡੇ 'ਚ ਬੈਠੇ ਆ?
ਹਾਂਜੀ।
ਬੂਟੇ, ਬੁਲਾ ਕੇ ਲੈ।
ਲੈਣੇ।
ਪਹਿਲਾਂ ਉਹਨਾਂ ਨੂੰ, ਨੂੰਹ ਸੱਸ ਨੂੰ ਹੀ ਬੁਲਾਇਓ, ਠੀਕ ਹੈ?
ਠੀਕ ਹੈ ਜੀ।
ਬਾਕੀ ਰਾਸ ਜ਼ਿਆਦਾ ਬਾਕੀਆਂ ਨੂੰ ਬਾਅਦ ਚ ਦੇਖਾਂਗੇ, ਪਹਿਲਾਂ ਉਹਨਾਂ ਦਾ ਤੋਰੀਏ ਨਿਬੇੜ ਕੇ। ਇਹਨਾਂ ਦਾ ਨਿਬੇੜੀਏ ਪਹਿਲਾਂ ਅੱਜ। ਸਤਿ ਸ਼੍ਰੀ ਅਕਾਲ ਭੈਣ ਜੀ, ਬੈਠ। ਉਹ ਨੂੰਹ ਰਾਣੀ ਨਹੀਂ ਬੁਲਾਈ?
ਆਂਦੇ ਆ ਜੀ।
ਨਾਲ ਨਹੀਂ ਸੀ ਬੈਠੇ ਇਹਨਾਂ ਦੇ?
ਹਾਂ, ਬੈਠੇ ਜੀ, ਆਂਦੇ ਆ।
ਮਾਰੋ ਆਵਾਜ਼ ਉਹਨਾਂ ਨੂੰ। ਭੈਣ ਜੀ, ਨੂੰਹ ਬੋਲੀ ਤਾਂ ਨਹੀਂ ਦੋ ਤਿੰਨ ਦਿਨਾਂ ਚ ਕੋਈ?
ਨਹੀਂ ਜੀ, ਕੋਈ ਗੱਲ ਨਹੀਂ ਹੋਈਗੀ, ਤੂੰ ਪਰ ਭੈੜਾ ਭੈੜਾ ਜਿਹਾ ਝਾਕਦੀ ਸੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਓ, ਸਤਿ ਸ਼੍ਰੀ ਅਕਾਲ। ਬੈਠੋ ਬਾਬਾ, ਆ ਜਾਓ, ਬੈਠੋ। ਮੁੰਸ਼ੀ ਜੀ, ਕੁਰਸੀ ਦਿਓ। ਇੱਧਰ ਆ ਜਾਓ ਤੁਸੀਂ ਬਾਈ। ਆ ਜਾਓ, ਬੈਠੋ ਇੱਧਰ।
ਆ ਜਾਓ ਇੱਧਰ।
ਇੱਧਰ ਆ ਜੀ, ਆ ਜਾਓ, ਬੈਠੋ। ਹੋਰ ਬੀਬਾ?
ਹਾਂਜੀ, ਠੀਕ ਹੈ।
ਠੀਕ ਹੈ?
ਹਾਂ।
ਇਹ ਬ੍ਰਦਰ ਹੈ ਤੁਹਾਡੇ?
ਨਹੀਂ ਜੀ, ਇਹ ਤਾਂ ਘਰਾਂ ਚੋਂ ਹੈ ਜੀ।
ਘਰਾਂ ਚੋਂ?
ਹਾਂਜੀ।
ਇਹ ਬ੍ਰਦਰ ਹੈ?
ਨਹੀਂ ਜੀ, ਇਹ ਤਾਂ ਘਰਾਂ ਚੋਂ ਹੀ ਹੈ ਸਾਡੇ।
ਅੱਛਾ, ਭਰਾ ਹੈ ਨਹੀਂ ਸਕਾ ਕੋਈ?
ਨਹੀਂ, ਹੈਗੇ ਆ ਜੀ, ਦੋ ਆ ਭਰਾ ਮੇਰੇ, ਦੋ ਭਤੀਜੇ, ਦੋ ਭਰਾ ਹੈ ਮੇਰੇ।
ਵਿਆਹੇ ਆ ਦੋਨੋਂ ਭਰਾ?
ਹਾਂਜੀ, ਵਿਆਹੇ ਆ ਜੀ।
ਉਹਨਾਂ ਨੂੰ ਵੀ ਬੁਲਾ ਲੈਣਾ ਸੀ ਫਿਰ ਜਦੋਂ ਬੁਲਾਏ ਸੀ।
ਉਹ ਤਾਂ ਕੰਮ 'ਚ ਬਿਜੀ, ਉਹ ਤਾਂ ਕਰਕੇ ਨਹੀਂ ਆਏ ਜੀ।
ਅੱਛਾ, ਇਹ ਵਿਹਲੇ ਆ ਵਿਚਾਰੇ?
ਨਹੀਂ, ਕਿਤੇ ਜਾਣਾ ਆਉਣਾ ਹੁੰਦਾ, ਮੇਰੇ ਨਾਲ ਹੀ ਜਾਂਦੇ ਆ।
ਥਾਣੇ ਦਰਬਾਰੇ ਸਾਰੇ ਸੀ।
ਹਾਂਜੀ, ਇਹੀ ਜਾਂਦੇ ਆ।
ਅੱਛਾ, ਨਹੀਂ ਤੇਰੇ ਨਾਲ ਮਤਲਬ ਹੋਰ ਵੀ ਰਹਿੰਦਾ ਕਲੇਸ਼ ਕਿਤੇ?
ਕਲੇਸ਼ ਕਰਕੇ ਤਾਂ ਅੱਜ ਇੱਥੇ ਆਏ ਆ।
ਨਹੀਂ, ਕਲੇਸ਼ ਕਰਕੇ ਇੱਥੇ ਨਹੀਂ ਆਏਗੇ, ਕੰਪਲੇਂਟ ਤੁਹਾਡੀ, ਸਾਡਾ ਫਰਜ਼ ਸੀਗਾ ਬੀਬਾ ਸੱਦਣਾ। ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ ਉਹਦੇ।
ਹਾਂ।
ਇਹਨਾਂ ਨੂੰ ਤੁਸੀਂ ਕਿਹਾ ਸੀ ਬੁਲਾ ਕੇ ਪੁੱਛੋ, ਉਹਨਾਂ ਨੂੰ ਬੁਲਾ ਕੇ ਪੁੱਛ ਲਿਆ ਸੀਗਾ ਜਿਹੜੀਆਂ ਚੀਜ਼ਾਂ ਤੁਸੀਂ ਆਖੀਆਂ ਨਾ ਉਦੋਂ।
ਹਾਂਜੀ ਹਾਂਜੀ।
ਉਹ ਗੱਲਬਾਤ ਇਹਨਾਂ ਨਾਲ ਕਰ ਲਈ ਸੀ ਸਾਰੀ ਮੈਂ।
ਵੀਰ ਜੀ, ਗੱਲਾਂ ਬਣਾਉਂਦੀ ਰਹਿੰਦੀ ਮੇਰੇ ਨਾਲ ਚੱਤੋ ਪੈ ਰਹੀ।
ਨਹੀਂ, ਗੱਲਾਂ ਆਪਾਂ ਕਰਦੇ ਆ, ਉਹੀ ਗੱਲ ਕਰਦੇ ਆ ਸਾਰੀ, ਕੋਈ ਗੱਲ ਨਹੀਂ। ਇਹ ਤੁਹਾਡੇ ਕੋਈ ਚਾਚੇ ਤਾਏ ਦੇ ਮੁੰਡੇ ਆ ਜਾਂ ਕੀ ਹੈ ਇਹ ਪਿੰਡੋਂ?
ਨਹੀਂ ਜੀ ਨਹੀਂ, ਘਰਾਂ ਚੋਂ ਹੀ ਆ ਇਹ।
ਨਹੀਂ, ਮੈਂ ਤਾਂ ਗੁੜੀਆ ਦਾ ਚਾਚਾ ਹੀ ਲੱਗਦਾ ਜੀ ਪਿੰਡ ਚੋਂ।
ਪਿੰਡ ਚੋਂ?
ਹਾਂਜੀ ਹਾਂਜੀ।
ਸਕਿਆਂ ਦੇ ਘਰ ਹੈ ਨਹੀਂ ਪਿੰਡ 'ਚ?
ਇਹ ਮੁੰਡਾ ਭਰਾ ਲੱਗਦਾ ਜੀ।
ਪਿੰਡ ਚੋਂ ਕਿ ਚਾਚੇ ਤਾਇਆ ਚੋਂ?
ਪਿੰਡ ਚੋਂ। ਨਹੀਂ, ਪਿੰਡ ਚੋਂ ਹੀ।
ਪਿੰਡ ਚੋਂ ਹੀ ਆ, ਠੀਕ ਹੈ। ਕੰਮ ਕੀ ਕਰਦੇ ਹੋ?
ਅਸੀਂ ਬਸ ਆਹ ਕੋਰਟ ਕਚਹਿਰੀਆਂ ਦੇ ਕੇਸ ਹੀ ਨਿਬੇੜਦੇ ਹਾਂ ਜੀ ਪਿੰਡ ਦੇ ਵਿੱਚੋਂ।
ਹਾਂ, ਮਤਲਬ ਸਾਰੇ ਪਿੰਡ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਆ ਸਾਰੇ?
ਮੋਤਬਾਰ ਬੰਦੇ ਜੀ ਅਸੀਂ। ਹਾਂਜੀ ਹਾਂਜੀ।
ਬੁੱਢੇ ਨੂੰ ਤੰਗ ਬਹੁਤ ਕਰਦੇ ਆ ਜੀ।
ਨਹੀਂ, ਮੋਤਬਰ ਮੈਂ ਤਾਂ ਇੱਕ ਨੰਬਰ ਲੈ ਕੇ ਕਾਲ ਕੀਤੀ ਸੀ, ਉਹ ਚ ਤੁਹਾਡਾ ਨੰਬਰ ਤਾਂ ਨਹੀਂ ਸੀ ਮੇਰੇ ਖਿਆਲ ਚ। ਸੁਖਪਾਲ ਤੁਹਾਡੇ ਚੋਂ ਹੈਗਾ ਕਿਸੇ ਦਾ ਨਾਮ?
ਹਾਂ ਜੀ, ਉਹ ਤਾਂ ਸਾਡੇ ਮੈਂਬਰ ਸਾਹਿਬ ਆ ਪਿੰਡ ਦੇ।
ਹਾਂ, ਫਿਰ ਮੇਰੇ ਕੋਲ ਤਾਂ, ਮੈਨੂੰ ਤਾਂ ਮੋਤਬਰਾਂ ਚ ਨੰਬਰ ਉਹ ਮਿਲਿਆ ਸੀਗਾ। ਚਲੋ ਕੋਈ ਗੱਲ ਨਹੀਂ, ਮੈਂ ਕੀ ਲੈਣਾ ਉਸ ਗੱਲ ਤੋਂ, ਬੁਲਾਇਆ ਤੁਹਾਨੂੰ ਨੇ, ਮੈਨੂੰ ਦੱਸ ਦੋ ਉਸ ਗੱਲ ਨਾਲ। ਚਲੋ ਮੈਨੂੰ ਤਾਂ ਨਿਬੜਿਆ ਚਾਹੀਦਾ, ਸਾਡੇ ਕੋਲ ਤਾਂ ਇਹ ਵੀ ਜੇ ਕਲੇਸ਼ ਨਿਬੜ ਕੇ ਜਾਊਗਾ ਨਾ ਤਾਂ ਸਾਡੇ ਵਾਸਤੇ ਉਹ ਖੁਸ਼ੀ ਖੁਸ਼ੀ ਦੀ ਗੱਲ ਹੈ ਕਿ ਪਰਿਵਾਰ ਚੰਗਾ ਬਸਦਾ ਰਹੂਗਾ। ਮੁੰਸ਼ੀ ਜੀ, ਇਹਦੇ ਘਰ ਵਾਲੇ ਨੇ ਬੀਬਾ ਦੇ ਕਿੱਥੇ ਆ ਉਹ?
ਮੈਂ ਲਾਇਆ ਸੀਗਾ ਫੋਨ ਜੀ ਉਹਨਾਂ ਨੂੰ। ਅੱਛਾ। ਕਹਿੰਦੇ ਕੰਮ ਚ ਆ, ਮੈਂ ਕਹਿੰਦਾ ਆਉਣਾ। ਮੈਂ ਕਿਹਾ ਵੀ ਕੰਮ ਦਾ ਅਸੀਂ ਤੁਹਾਨੂੰ ਟਾਈਮ ਦਿੱਤਾ ਹੋਇਆ ਟਾਈਮ ਤੇ ਪਹੁੰਚੋ।
ਵੀ ਕੰਮ
ਕੋਈ ਗੱਲ ਨੀ, ਮੈਂ ਦੁਬਾਰਾ ਲਾ ਲੈਣਾ ਤੁਹਾਨੂੰ।
ਹਾਂ, ਇੱਕ ਮਿੰਟ ਲਾਉਣਾ। ਬੀਬਾ, ਤੁਹਾਡੇ ਮੁੰਡੇ ਨੂੰ ਭੈਣ ਜੀ ਪਤਾ ਨਹੀਂ ਸੀਗਾ ਵੀ ਆਉਣਾ ਥਾਣੇ, ਮੈਂ ਬੁਲਾਇਆ ਸੀ ਉਹਨੂੰ।
ਮੈਨੂੰ ਤਾਂ ਪਤਾ ਨਹੀਂ ਜੀ, ਤੁਸੀਂ ਫੋਨ ਕੀਤਾ ਹੋਣਾ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਹੋਈ। ਮੈਂ ਤਾਂ ਮੁੰਡੇ ਨਾਲ, ਮੁੰਡਾ ਤਾਂ ਕੰਮ ਤੇ ਗਿਆ ਵਾ ਸਵੇਰ ਦਾ।
ਤੁਹਾਨੂੰ ਨਹੀਂ ਪਤਾ?
ਨਾ ਜੀ।
ਬੀਬਾ, ਤੇਰੇ ਨਾਲ ਕੋਈ ਗੱਲ ਹੋਈ ਤੇਰੇ ਘਰ ਵਾਲੇ ਦੀ?
ਸੁਬਾਹ ਦੀ ਹੋਈ ਸੀ ਇੱਕ ਵਾਰ, ਉਹਨੂੰ ਮੈਂ ਕਿਹਾ ਸੀਗਾ, ਕਹਿੰਦਾ ਸੀ ਕੋਈ ਨਾ ਆ ਜਾਂਗੇ।
ਆ ਜਾਂਗੇ ਤੇ ਨਾਲ ਹੀ ਲੈ ਆਉਣਾ ਸੀ ਉਹਨੂੰ।
ਉਹ ਮੇਰੇ ਨਾਲ ਘੱਟ ਹੀ ਬਣਦੀ, ਉਹ ਕਹਿੰਦਾ ਮੈਂ ਤਾਂ ਇਕੱਲਾ ਆਉਂਗਾ।
ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ?
ਉਹਦੀ ਬਣਦੀ ਮੇਰੇ ਨਾਲ, ਮੇਰਾ ਤਾਂ ਕੀ ਕਸੂਰ ਆ?
ਉਹਦੀ ਬਣਦੀ ਹੈ ਕਿ ਘੱਟ ਬਣਦੀ ਹੈ? ਪਹਿਲਾਂ ਕਿਆ ਘੱਟ ਬਣਦੀ ਹੈ, ਹੁਣ ਕਿਆ ਬਣਦੀ ਹੈ?
ਵੀ ਉਹਦੀ ਘੱਟ ਬਣਦੀ ਹੈ ਕਹਿੰਦੇ ਜੀ।
ਹਾਂਜੀ ਵੀਰ ਜੀ, ਤੁਹਾਨੂੰ ਫੋਨ ਕਰਕੇ ਲਾਇਆ ਪਹੁੰਚ ਨਹੀਂ ਹਾਲ ਤੱਕ।
ਸਾਨੂੰ ਕਹਿੰਦੇ ਜੀ ਵੀ ਉਹ ਬੁਲਾਉਂਦਾ ਚਲਾਉਂਦਾ ਘੱਟ ਆ ਜੀ।
ਤੁਹਾਨੂੰ ਵਾਹਵਾ ਪਤਾ ਇਹਦੇ ਬਾਰੇ ਹੈਂ?
ਹਾਂਜੀ, ਸਾਨੂੰ ਦੱਸਦੇ ਰਹਿੰਦੇ ਆ।
ਪਤਾ ਕੀ ਗੱਲ, ਅਸੀਂ ਇਹਨਾਂ ਕੰਮਾਂ ਵਾਸਤੇ ਥੋੜੀ ਬੈਠੇ ਇਕੱਲੇ।
ਗੱਲ ਕਰਾਓ।
ਹਾਂ, ਗੱਲ ਕਰੋ।
ਗੱਲ ਕਰੋ। ਹੈਲੋ।
ਹਾਂਜੀ।
ਓਏ ਕਾਕੇ, ਆਇਆ ਨਹੀਂ ਤੂੰ ਹੁਣ ਤੱਕ?
ਉਹ ਜਨਾਬ, ਮੈਂ ਨਾ ਕੰਮ 'ਚ ਸੀ ਥੋੜਾ ਜਿਹਾ ਕੰਮ 'ਚ, ਆਨਾ ਜੀ ਆਨਾ ਜੀ, ਹੁਣੇ ਆ ਗਿਆ।
ਕੰਮ 'ਚ ਯਾਰ ਅਸੀਂ ਕਿਹੜਾ ਵਿਹਲੇ ਆ, ਅਸੀਂ ਵੀ 100 ਮਸਲੇ ਨਿਬੇੜਨੇ ਆ।
ਉਹ ਜਨਾਬ, ਮੈਂ ਦਿਹਾੜੀਦਾਰ ਵਾਲਾ ਬੰਦਾ, ਥੋੜਾ ਕੰਮ 'ਚ ਕਰ।
ਅਸੀਂ ਵੀ ਦਿਹਾੜੀਦਾਰ ਹੀ ਆ ਯਾਰ, ਸਾਡੀ ਵੀ ਦਿਹਾੜੀ ਹੁੰਦੀ ਹੈ, ਠੀਕ ਹੈ। ਇਹ ਵੱਖਰਾ ਵੀ ਤਨਖਾਹ ਦੇ ਰੂਪ 'ਚ ਮਿਲ ਜਾਂਦੀ ਹੈ। ਤੇਰੀ ਮਾਤਾ ਆਈ ਬੈਠੀ, ਤੇਰੇ ਘਰ ਦੀ ਆਈ ਬੈਠੀ ਹੈ, ਇਹਨੇ ਬੰਦੇ ਬੁਲਾਏ ਪਿੰਡੋਂ ਨਾਲ ਦੋ, ਪਤਾ ਤੈਨੂੰ?
ਨਾ ਜੀ ਨਾ, ਮੈਨੂੰ ਨਹੀਂ ਪਤਾ ਜੀ।
ਉਹ ਆਂਦੀ ਮੇਰੇ ਨਾਲ ਗੱਲ ਹੋਈ ਹੈ, ਆਂਦੀ ਕਿ ਪਤਾ ਸੀ।
ਨਹੀਂ ਜੀ, ਇਹਨਾਂ ਨੇ ਤਾਂ ਦੁਖੀ ਕਰ ਮਾਰਿਆ। ਆਉਣਾ ਜੀ, ਆਉਣਾ ਮੈਂ ਆਪ।
ਯਾਰ ਜਲਦੀ ਆ, ਤੇਰੇ ਆਇਆਂ ਗੱਲ ਬਣਨੀ ਹੈ, ਠੀਕ ਹੈ ਨਾ?
ਠੀਕ ਹੈ।
ਆ ਫਟਾਫਟ ਆ ਕਰਾ।
ਇਹਨੂੰ ਹੁਣ ਤਾਂ ਬਾਈ ਕਾਹਦਾ ਪਤਾ ਹੋਣਾ, ਇਹਨੂੰ ਤਾਂ ਪਹਿਲਾਂ ਨਹੀਂ ਪਤਾ।
ਪਹਿਲਾਂ ਕੀ ਨਹੀਂ ਪਤਾ?
ਇਹਨੂੰ ਕਿਹੜਾ ਪਹਿਲਾਂ ਪਤਾ ਹੁੰਦਾ ਵੀ ਕੀ ਹੁੰਦਾ। ਚਲ ਹੁਣ ਤਾਂ ਮੈਂ ਆਪਦੇ ਪੇਕਿਆਂ ਤੋਂ ਆਈ ਆ, ਇਹਨੂੰ ਤਾਂ ਘਰੇ ਨਹੀਂ ਫਿਰਦੇ ਨੂੰ ਪਤਾ ਹੁੰਦਾ ਵੀ ਕੀ ਹੋਈ ਜਾਂਦਾ।
ਅੱਛਾ, ਪੇਕੇ ਚਲੀ ਗਈ ਸੀ ਤੂੰ?
ਤੇ ਪੇਕਿਆਂ ਤੋਂ ਹੀ ਆਈ ਆ, ਪੇਕਿਆਂ ਤੋਂ ਨਾਲ ਹੀ ਆਏ ਆ ਮੇਰੇ ਤਾਂ।
ਪਿੰਡੋਂ ਹੀ ਲੈ ਕੇ ਆਈ ਸੀ।
ਘਰੇ ਮਤਲਬ ਬੀਬਾ, ਮਤਲਬ ਕੀ ਵੀ ਘਰੇ ਕੀ ਹੋਈ ਜਾਂਦਾ ਮਤਲਬ?
ਘਰੇ ਨਾਲੇ ਤਾਂ ਉਹ ਖਰਾਬ ਕਰਦਾ, ਪੈਗ ਉਹ ਲਾਉਂਦਾ ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਹੈ।
ਚਲੋ ਪੈਗ ਪੁੱਗ ਤਾਂ ਹਰੇਕ ਬੰਦਾ ਹੀ ਦੇਖੋ ਥੱਕਿਆ ਟੁੱਟਿਆ ਲਾ ਲੈਂਦਾ।
ਪੈਗ ਦੀ ਵੀ ਕੋਈ ਲਿਮਟ ਹੁੰਦੀ ਹੈ, ਪੈਗ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰਦਾ, ਇਹ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਗੱਲ 'ਚ।
ਨਹੀਂ ਨਹੀਂ, ਉਹਦਾ ਕੋਈ ਸਟੈਂਡ ਨਹੀਂ ਲਿਆ ਸੀ ਇਹਨਾਂ ਨੇ। ਇਹ ਜਦੋਂ ਤੁਸੀਂ ਆਏ ਆ, ਮੈਂ ਬੁਲਾਇਆ ਸੀਗਾ।
ਹਾਂਜੀ।
ਉਦੋਂ ਬਾਅਦ ਚਲੀ ਗਈ ਸੀ ਇਹ ਪੇਕੇ?
ਉਹਦੀ ਮਗਰੋਂ ਗਈ ਹੈ ਜੀ ਇਹ।
ਅੱਛਾ।
ਹਾਂ, ਤੁਸੀਂ ਮੈਨੂੰ ਬੁਲਾਇਆ ਜੀ, ਤੇਰੀ ਨੂੰਹ ਤੇ ਰਪਟ ਕਟਾ। ਮੈਂ ਆਖਿਆ ਮੇਰੇ ਤੇ ਰਪਟ?
ਹਾਂ।
ਤੁਸੀਂ ਕਿਹਾ ਜੀ ਹਾਂ, ਤੁਹਾਡੇ ਤੇ ਰਪਟ ਹੋਈ ਹੈ, ਤੁਹਾਨੂੰ ਤਾਂ ਬੁਲਾਇਆ। ਮੈਂ ਤੁਹਾਨੂੰ ਆ ਕੇ ਪੁੱਛਿਆ, ਮੈਂ ਕਿਹਾ ਜੀ ਕੀ ਗੱਲ ਹੈ, ਤੁਸੀਂ ਮੈਨੂੰ ਕਾਹਤੋਂ ਵਾਸਤੇ ਬੁਲਾਇਆ?
ਹਾਂ।
ਤੇ ਤੁਸੀਂ ਕਿਹਾ ਤੇਰੀ ਨੂੰਹ ਰਪਟ ਤੇ।
ਬਿਲਕੁਲ ਬਿਲਕੁਲ ਜੀ, ਹਾਂ ਲਿਖਾਇਆ ਸੀ ਇਹਨੇ, ਦੇਖੋ ਕੰਪਲੇਂਟ ਦੇ ਕੇ ਗਈ ਸੀ ਇਹ।
ਤੇ ਹੁਣ ਤਾਂ ਇਹ ਦੱਸੋ ਫਿਰ ਇਹ ਕਾਹਦੇ ਤੇ ਲਿਖਾ ਕੇ ਗਈ ਰਪਟ, ਕੀ ਗੱਲ ਹੈ? ਮੈਂ ਤਾਂ ਇਸ ਗੱਲ ਦਾ ਹੀ ਨਹੀਂ ਪਤਾ।
ਜਾਂ ਤੁਸੀਂ ਮੈਨੂੰ ਤੰਗ ਕਰਦੇ ਆ।
ਸਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ, ਮਾਤਾ ਜਿਹੜੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈ।
ਦੇਖੋ ਜੇ ਤੁਸੀਂ ਮੋਤਬਰ ਬੰਦਿਆਂ ਚ ਆਉਣੇ ਹੋ ਨਾ, ਤਾਂ ਫਿਰ ਮੇਰੇ ਖਿਆਲ 'ਚ ਮੈਨੂੰ ਆਹ ਗੱਲ ਚੰਗੀ ਲੱਗੀ ਨਹੀਂ ਤੁਹਾਡੀ ਵੀ ਮਾਤਾ ਬਹੁਤ ਤੰਗ ਕਰਦੀ ਆ।
ਬਾਹਲਾ ਖੱਜਲ ਖਰਾਬ ਕਰਦੇ ਨੇ।
ਤੁਹਾਨੂੰ ਪਿੰਡ ਬੈਠਿਆਂ ਨੂੰ ਕੀ ਪਤਾ ਲੱਗ ਗਿਆ ਵੀ ਮਾਤਾ ਤੰਗ ਕਰਦੀ ਆ? ਹੋ ਸਕਦਾ ਉਹ ਤੰਗ ਕਰਦੀ ਹੋਵੇ।
ਸਾਨੂੰ ਦੱਸਿਆ ਜੀ, ਪਤਾ ਲੱਗਦਾ ਹੀ ਰਹਿੰਦਾਗਾ।
ਤੁਹਾਨੂੰ ਕਿਉਂ ਦੱਸਿਆ? ਆਪਦੇ ਭਰਾਵਾਂ ਨੂੰ ਦੱਸਿਆ ਤੂੰ?
ਉਹਨਾਂ ਨੂੰ ਵੀ ਪਤਾ ਸੀਗਾ।
ਨਹੀਂ ਦੱਸਿਆ ਉਹਨਾਂ ਨੂੰ ਵੀ ਆਹ ਮੇਰੀ ਸੱਸ ਨਾਲ ਰੌਲਾ ਚੱਲੀ ਜਾਂਦਾ ਮੇਰਾ, ਉਹ ਮੈਨੂੰ?
ਉਹਨਾਂ ਨੂੰ ਮੈਂ ਨਹੀਂ ਇੰਨਾ ਦੱਸਿਆਗਾ, ਮੈਂ ਉਹਨਾਂ ਨੂੰ ਨਹੀਂ ਇੰਨਾ ਦੱਸ ਦਿੰਦੀ।
ਘਰਦਿਆਂ ਨੂੰ?
ਤਾਂ ਹੈਗੇ ਆ ਜੀ।
ਉਹ ਤਾਂ ਅੱਡ ਵੈਡ ਅਗਲੇ, ਉਹ ਮੇਰੀ ਕਿੱਥੇ ਸੁਣਦੇ ਨਹੀਂ ਮੈਂ ਉਹਨਾਂ ਨੂੰ।
ਉਹ ਤਾਂ ਅੱਡੋ ਅੱਡ ਹੈਗੇ ਆ, ਫਿਰ ਭਰਾ ਜ਼ਿਆਦਾ ਨੇੜੇ ਹੁੰਦੇ ਆ ਕਿ ਆ ਪਿੰਡੋਂ ਜਿਹੜੇ ਬੰਦੇ ਸੱਦ ਲਏ? ਜੇ ਇਹ ਸੱਦੇ ਸੀ ਪਿੰਡ ਵਾਲੇ ਵੀ, ਫਿਰ ਨਾਲ ਭਰਾ ਵੀ ਸੱਦਣਾ ਸੀ ਇੱਕ ਅੱਧਾ।
ਤੇ ਪਿੰਡ ਵਾਲੇ ਜਿਹੜਾ ਕੋਈ ਮੇਰੇ ਨਾਲ ਤੁਰੂਗਾ, ਜੇ ਮੈਨੂੰ ਗੰਦੀ ਆਂਦੇ, ਜਿਹੜਾ ਗੰਦਾ ਹੀ ਤੁਰੂਗਾ ਮੇਰੇ ਨਾਲ, ਚੰਗੇ ਥੋੜ੍ਹਾ ਤੁਰਨਗੇ ਮੇਰੇ ਨਾਲ।
ਅੱਛਾ, ਮਤਲਬ ਕਿ ਤੂੰ ਐਕਸੈਪਟ ਕਰਦੀ ਹੈ ਇਸ ਗੱਲ ਨੂੰ ਵੀ ਹਾਂ ਤੇਰਾ ਉਹ ਜਿਵੇਂ ਮਾਤਾ ਨੇ ਦੱਸਿਆ ਤੇ ਤੇਰੀ ਸੱਸ ਨੇ ਦੱਸਿਆ?
ਤੇ ਜਦੋਂ ਉਹ ਗੱਲਾਂ ਬਣਾਈ ਜਾਂਦੀ ਆ, ਰਾਊਟ ਮੇਰੀ ਲਿਖਾਈ ਹੈ, ਤੁਸੀਂ ਉਹਨਾਂ ਤੋਂ ਸਵਾਲ ਕਰੋ ਇਹ ਗੱਲ।
ਉਹਨਾਂ ਤੇ ਸਵਾਲ ਕਰੂੰਗਾ ਬੀਬਾ, ਜਿੱਦਾਂ ਉਹਨੂੰ ਕੱਲਿਆਂ ਨੂੰ ਬੁਲਾਇਆ ਨਾ, ਤੈਨੂੰ ਪਤਾ ਹੈ ਉਸ ਗੱਲ ਦਾ, ਤੈਨੂੰ ਫੋਨ ਵੀ ਕੀਤਾ ਉਹ ਤੋਂ ਬਾਅਦ ਦੇ ਵਿੱਚ ਵੀ ਤੇਰੀ ਸੱਸ ਨੂੰ ਬੁਲਾ ਲਿਆ, ਉਹਦੇ ਨਾਲ ਗੱਲਬਾਤ ਕਰ ਲਈ ਅਸੀਂ। ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਹੈ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਹੈ, ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਹੈ, ਫਲਾਨਾ ਕਰਦੀ ਹੈ, ਉਹ ਕਰਦੀ।
ਐਵੇਂ ਇਹੀ ਮਾਰਦੀ ਹੋਣੀ ਹੈ ਗੱਲ, ਅਸੀਂ ਤਾਂ ਕੋਈ ਨਾ ਮਾਰਦੇ, ਤੀਜੇ ਕਿਤੇ ਨੂੰ ਗੱਲ ਬਣਾ ਕੇ ਬਹਿ ਜਾਂਦੀ ਹੈ।
ਨਹੀਂ,
ਨਹੀਂ ਤੂੰ ਚੰਗੀ ਆ, ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਗਈ ਆ।
ਚੰਗੀ ਮਾੜੀ ਦਾ ਤਾਂ ਹੁਣ ਹੀ ਪਤਾ ਲੱਗ ਗਿਆ। ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰੋਬਰ ਆਏ ਮੇਰੇ ਸਾਹਮਣੇ।
ਨਹੀਂ ਆਉਣਗੇ ਮੇਰੇ ਨਾਲ, ਕੀ ਪਤਾ ਤੂੰ ਵੀ ਆਪਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ।
ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ? ਪਹਿਲਾਂ ਤਾਂ ਤੂੰ ਆਪ ਦਾ
ਇਹ ਤਾਂ ਤੇਰੀ ਲਿਹਾਜ਼ ਮੈਂ ਤਾਂ ਕੀ ਨਹੀਂ, ਮੈਂ ਰਪਟ ਲਿਖਾਈ ਕਰਕੇ ਤੇ ਨਹੀਂ ਮੈਂ ਇਹਦੇ ਜੁੰਡੇ ਲੈਣੇ ਸੀ ਫੜ ਹੁਣ ਤੇ ਮੈਨੂੰ ਇੱਥੇ ਕਕਾਉਣਾ ਸੀਗਾ।
ਉਹ ਵੇਖ ਲਓ ਜੀ, ਸਰ ਕਿਵੇਂ ਬੋਲੀ ਜਾਂਦੀ ਮਾਤਾ ਜੀ।
ਮੇਰਾ ਪੁੱਤ ਸੀਗੇ ਗਊਆਂ ਵਰਗਾ ਜਿਹੜਾ ਇਹਨੇ ਵੈਲਪੂ ਨੇ ਪਾਤਾ, ਵੈਲੀ ਬਣਾ ਕੇ ਧਰਤਾ।
ਪਾਤਾ।
ਇੱਕ ਮਿੰਟ ਮਾਤਾ,
ਕਿ ਪਾਉਣਾ ਨਹੀਂ ਸੀਗਾ ਹੈ? ਤੁਹਾਨੂੰ ਵੇਖ ਵੇਖ ਤੁਹਾਨੂੰ ਵੇਖ ਵੇਖ ਲੱਛਣ ਮਾੜੇ ਕੀਤੇ ਆ ਮੈਂ।
ਤੇ ਕਿਹੜੀ ਗੱਲ ਪਾਉਣਾ? ਕਿਹੜੀ ਗੱਲ ਮਾੜੀ?
ਅੱਛਾ, ਕਰ ਲਿਆ, ਬਸ ਬਸ, ਲੱਗ ਗਿਆ ਨਾ ਪਤਾ, ਆ ਗਈ ਨਾ ਗੱਲ ਨਿਕਲ ਕੇ। ਪਹਿਲਾਂ ਤਾਂ ਇਹ ਦੱਸ ਵੀ ਤੈਨੂੰ ਕਿਸੇ ਨੇ ਇਹ ਨਹੀਂ ਸਿਖਾਇਆ, ਤੇ ਮੇਰੀ ਗੱਲ ਸੁਣ ਬੀਬਾ ਧਿਆਨ ਨਾਲ ਹੁਣ।
ਹਾਂਜੀ।
ਤੈਨੂੰ ਕਿਸੇ ਨੇ ਇੰਨੀ ਮੱਤ ਨਹੀਂ ਦਿੱਤੀ ਵੀ ਤੂੰ ਬੈਠੀ ਕਿੱਥੇ ਆ?
ਨਹੀਂ, ਬੈਠੀ ਤੇ ਚੱਲ ਹੈਗੀ ਆ ਮੈਂ, ਮੈਨੂੰ ਵੀ ਪਤਾ ਮੈਂ ਕਿੱਥੇ।
ਤੇ ਤੂੰ ਮੇਰੇ ਸਾਹਮਣੇ ਨਹੀਂ ਕਹਿਣੋਂ ਹਟਦੀ ਉਹਨੂੰ। ਪਹਿਲਾਂ ਇਹ ਸੋਚੋ ਵੀ ਜਦੋਂ ਕੁੜੀ ਵਿਆਹੁੰਦੇ ਆ ਨਾ, ਉਦੋਂ ਮਾਂ ਪਿਓ ਭੈਣ ਭਰਾ ਇਹ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਆਪਦੀ ਧੀ ਬਣਾ ਕੇ ਰੱਖਿਓ। ਧੀ ਜੁੰਡੇ
ਇਹਨਾਂ ਨੇ ਤਾਂ ਮੈਥੋਂ ਮੈਨੂੰ ਬਣਾਇਆ ਹੀ ਨਹੀਂ ਧੀ ਇਹਨਾਂ ਨੇ ਤਾਂ।
ਧੀ ਜੁੰਡੇ ਪੱਟਦੀ ਹੁੰਦੀ ਆ, ਤੂੰ ਤਾਂ ਆਖ ਮੈਂ ਜੁੰਡੇ ਪੱਟ ਦਿੰਦੀ।
ਤੇ ਜੁੰਡੇ ਪੱਟ ਦਿੰਦੀ, ਇਹ ਆਪ ਵੀ ਬਥੇਰਾ ਕੁਛ ਕਰਦੀ ਆ, ਇਹ ਬਹੁਤ ਕੁਛ ਕਰਦੀ ਆ, ਤੁਹਾਡੇ ਸਾਹਮਣੇ ਭਲੀ ਮਾਨਸ ਬਣਦੀ ਆ ਇਹ।
ਅੱਛਾ।
ਹਾਂ, ਬਥੇਰਾ ਕੁਛ ਕਰਦੀ ਆ ਇਹ।
ਤੇ ਫਿਰ ਉਹਦਾ ਸ਼ਿਕਾਇਤ ਕਰਕੇ ਨਹੀਂ ਗਈ, ਸ਼ਿਕਾਇਤ ਤਾਂ ਤੂੰ ਕਰਕੇ ਗਈ ਹੈ।
ਤੇ ਕਰਨੀ ਸੀ ਮੈਂ, ਜਦੋਂ ਮੈਨੂੰ ਤੰਗ ਕਰਦੇ ਆ, ਮੈਨੂੰ ਤਾਂ ਕਹਿ ਦਿੰਦੇ ਹੋ ਕਿ ਤੂੰ ਭੱਜ
ਚੱਲ ਇੱਕ ਮਿੰਟ ਚੁੱਪ ਕਰ। ਉਹ ਮੁਨਸ਼ੀ ਜੀ, ਆਉਂਦਾ ਕਿ ਨਹੀਂ ਆਉਂਦਾ ਉਹ? ਨਹੀਂ, ਲਿਆਓ ਜਿੱਥੇ ਹੈਗਾ ਤੇ ਘੜੀਸ ਕੇ ਲਿਆਓ ਉਹਨੂੰ ਫਿਰ ਬਾਂਦਰ ਜਿਹਾ ਨੂੰ। ਉਹਨੂੰ ਪਤਾ ਨਹੀਂ ਕਿ ਵੀ ਮਾਂ ਉੱਥੇ ਬੈਠੀ, ਘਰ ਵਾਲੀ ਉੱਥੇ ਬੈਠੀ, ਨਾਲ ਬੰਦੇ ਦੋ ਲਿਆਈ ਬੈਠੀ ਪੇਕਿਆਂ ਤੋਂ। ਉਹਨੂੰ ਪਤਾ ਹੀ ਨਹੀਂ ਵੀ ਮੇਰੀ ਜਨਾਨੀ ਤੇ ਮੇਰੀ ਮਾਂ ਉੱਥੇ ਥਾਣੇ ਬੈਠੀਆਂ। ਬੋਲੀ ਸੁਣ ਲਈ, ਨਾਲ ਆਇਓ।
ਦੁਖੀ ਹੋਇਆ ਬੰਦਾ ਬੋਲਦਾ ਹੀ ਆ ਸਾਹਿਬ।
ਜ਼ਿਆਦਾ ਸਫਾਈਆਂ
ਦੁਖੀ ਹੋਈ ਬਾਈ ਜੀ, ਮੈਂ ਬੋਲਦੀ, ਬਹੁਤ ਕੁਛ ਕਰਦੇ ਮੇਰੇ ਨਾਲ।
ਬੀਬਾ, ਬੋਲੀ ਤੇਰੀ ਮਾੜੀ ਹੈ।
ਹੈਲੋ।
ਠੀਕ ਹੈ, ਘਰ ਵਾਲਾ ਤੇਰਾ ਆ ਲੈਣ ਦੇ।
ਉਹ ਵੀਰ, ਸਾਰੀ ਪੰਚਾਇਤ ਬੈਠੀ ਯਾਰ ਤੁਹਾਡੇ ਪਿੰਡ ਦੀ, ਉਧਰੋਂ ਸਾਹਿਬ ਗੁੱਸੇ ਹੋਈ ਜਾਂਦੇ ਆ ਤੇ ਯਾਰ ਤੂੰ ਹੈ ਕਿੱਥੇ ਆਪਦਾ?
ਉਹਨੂੰ ਪੁੱਛੋ ਸੀ।
ਗੱਲ ਕਰੋ ਸਾਹਿਬ ਨਾਲ।
ਉਹ ਹੈਲੋ, ਕਿੱਥੇ ਆ ਯਾਰ ਤੂੰ?
ਆ ਗਿਆ ਜੀ, ਆ ਗਿਆ, ਥਾਣੇ ਦੇ ਬਾਹਰ ਚ।
ਤੇ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਂਡ ਬਾਜੇ ਵਾਲੇ ਭੇਜੇ ਤੈਨੂੰ ਲੈਣ ਵਾਸਤੇ?
ਮੈਨੂੰ ਤਾਂ ਲੱਗਦਾ ਇਹਨੂੰ ਚੱਕ ਕੇ ਲਿਆਉਣਾ ਪਊਗਾ, ਐ ਨਹੀਂ ਆਉਂਦਾ ਇਹ।
ਤੈਨੂੰ ਬੰਦਿਆਂ ਵਾਂਗੂ ਕਹਦੇ ਵੀ ਤੇਰੀ ਮਾਂ ਆਈ ਬੈਠੀ, ਘਰ ਵਾਲੀ ਆਈ ਬੈਠੀ, ਤੂੰ ਬਾਹਰ ਆਖੇ ਮੈਂ ਬਾਹਰ ਆ ਜੀ ਬੈਂਡ ਬਾਜੇ ਵਾਲੀ।
ਆ ਗਿਆ, ਆ ਗਿਆ ਜਨਾਬ।
ਸਤਿ ਸ਼੍ਰੀ ਅਕਾਲ ਜਨਾਬ।
ਇਹ ਉਦੋਂ ਲੱਤਾਂ ਦਾ ਪਹਿਲਾਂ ਨਹੀਂ ਖੜਾ ਹੋਇਆ, ਉਹੀ ਬੰਦਾ ਜੀ ਇਹ।
ਸਤਿ ਸ਼੍ਰੀ ਅਕਾਲ।
ਪਛਾਣ ਲਿਆ ਜੀ?
ਉਹ ਤਾਂ ਉਹਦੇ ਮਾਤਾ ਤੋਂ ਪਹਿਲਾਂ ਆਇਆ ਸੀਗਾ।
ਮਾਤਾ ਤੋਂ ਪਹਿਲਾਂ ਤਾਂ ਆ ਕੇ ਗਿਆ ਜੀ।
ਤੂੰ ਉਹਦੇ ਮਾਤਾ ਨੂੰ ਮਿਲਿਆ ਨਹੀਂ?
ਨਹੀਂ ਜੀ, ਮੈਂ ਨਹੀਂ ਮਿਲਿਆ ਜੀ, ਮੈਨੂੰ ਪਤਾ ਹੀ ਨਹੀਂ ਜੀ।
ਇਹਨੂੰ ਪਤਾ ਲੱਗੇ ਵੀ ਇਹ ਦੁਨੀਆ 'ਚ ਰਹਿੰਦਾ ਤਾਂ ਫੇਰ ਹੀ ਆ।
ਇੱਧਰ ਆ ਪਹਿਲਾਂ।
ਹਾਂਜੀ।
ਇੱਥੇ ਹੋ ਮੇਰੇ ਸਾਹਮਣੇ, ਮੇਰੇ ਮਗਰ ਕੀ ਰੱਖਿਆ, ਇੱਥੇ ਹੋ ਸਾਹਮਣੇ, ਪਤਾ ਲੱਗੇ ਮਾੜਾ ਜਿਹਾ। ਮੈਂ ਪਹਿਲਾਂ ਵੇਖ ਤਾਂ ਲਵਾਂ ਵੀ ਥੋੜਾ ਹਿਸਾਬ ਕਿਤਾਬ ਕਿਹੋ ਜਿਹਾ। ਨਹੀਂ, ਤੂੰ ਅੱਧੇ ਜਦੇ ਤੇਰੀ ਮਾਂ ਨੂੰ ਬੁਲਾਇਆ ਸੀਗਾ, ਭੈਣ ਜੀ ਨੂੰ ਬੁਲਾਇਆ ਸੀ ਤੇਰੇ ਘਰ ਵਾਲੀ ਦੀ ਕੰਪਲੇਂਟ ਤੇ।
ਜੀ। ਜੀ।
ਤੇ ਉਹਦੇ ਪਹਿਲਾਂ ਤੂੰ ਸੀਗਾ ਮੇਰੇ ਕੋਲ, ਤੈਨੂੰ ਪਤਾ ਨਹੀਂ ਲੱਗਾ, ਮਾਤਾ ਨੂੰ ਮਿਲਿਆ ਨਹੀਂ ਬਾਹਰ ਤੂੰ ਉਹਦੇ?
ਉਹ ਸਰ, ਮੈਂ ਤਾਂ ਸ਼ੈੱਡ ਥੱਲੇ ਦੇ ਗਿਆ ਜੀ, ਉੱਧਰ ਸ਼ੈੱਡ ਵਾਲੇ ਪਾਸੇ ਬੈਠਾ ਸੀਗਾ ਜੀ, ਮੈਨੂੰ ਨਹੀਂ ਪਤਾ ਮੇਰੀ ਮਾਂ ਆਈ ਹੈ।
ਇਹਨੂੰ ਕਿਹੜਾ ਸੁਰਤ ਸੀਗੀ ਜੀ ਖਾਧੀ ਪੀਤੀ ਦੇ ਵਿੱਚ ਜਨਾਬ।
ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ ਇਹ?
ਹਾਂ, ਇਹ ਛੋਟੀ ਬਾਰੀ ਵਾਲੇ ਪਾਸੇ।
ਮੁਨਸ਼ੀ ਜੀ, ਉਧਰ ਦੀ ਕਿਉਂ ਬੰਦੇ ਵੜਨ ਦਿੰਦੇ ਹੁੰਦੇ ਹੋ ਤੁਸੀਂ? ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਉਹ ਰਸਤਾ ਪਬਲਿਕ
ਪਹਿਲਾਂ ਹੀ ਡਿੱਗਦਾ ਢਾਉਂਦਾ ਹੁੰਦਾ ਸੀਗਾ ਜੀ, ਕੀ ਕਰੀਏ ਦੱਸੋ ਜੀ।
ਹੁਣ ਉਹ ਸਾਰਿਆਂ ਨੂੰ ਪਤਾ ਕਿ ਮੇਨ ਗੇਟ ਤੋਂ ਆਓ, ਸਾਹਮਣੇ ਪਿੱਪਲ ਥੱਲੇ, ਬੋਰਡ ਥੱਲੇ ਬੈਠੋ, ਉੱਥੋਂ ਐਂਟਰੀ ਕਰੋ।
ਇਹਨੂੰ ਮਸਾ ਤਾਂ ਤੁਹਾਡੇ ਕੋਲ ਪਹੁੰਚਦਾ ਕੀਤਾ ਜੀ ਉਦੋਂ।
ਗਿਆ ਵੀ ਉਧਰ ਦੀ ਸੀ ਵਾਪਸ ਇਹ?
ਹਾਂ, ਵਾਪਸ ਉਧਰ ਹੀ ਗਿਆ ਜੀ, ਤਾਂ ਹੀ ਮਾਤਾ ਨਾਲ।
ਯਾਰ, ਤੈਨੂੰ ਵੱਡਾ ਗੇਟ ਨਹੀਂ ਦੱਸਿਆ ਉਹਦੇ?
ਉਹ ਜਨਾਬ, ਪਤਾ ਨਹੀਂ ਲੱਗਿਆ ਜੀ ਉਹਦੇ ਬਾਅਦ ਘਾਟ ਕੀ।
ਯਾਰ, ਬਾਅਦ ਘਾਟ ਆ, ਬਾਅਦ ਘਾਟ ਤਾਂ ਸਾਂਭ ਲਾ ਪਹਿਲਾਂ, ਤੇਰੀ ਦੂਜੀ ਬਾਅਦ ਘਾਟ, ਤੂੰ ਫਰਮਾਇਸ਼ਾਂ ਲਈ ਫਿਰਦਾ ਠੇਕੇਦਾਰਾਂ ਦੀਆਂ ਵੀ ਸ਼ਰਾਬ ਸਸਤੀ।
ਇਹਨਾਂ ਤੋਂ ਮੈਂ ਇੰਨਾ ਦੁਖੀ ਆਇਆ ਬੈਠਾ ਨਾ, ਗੱਲਾਂ ਹੀ ਛੱਡ ਦੋ ਇਹ ਦੋਨਾਂ ਦੀਆਂ ਲੜਾਈਆਂ ਤੋਂ। 4 ਸਾਲ ਹੋ ਗਏ ਮੇਰੇ ਇਹੀ ਕੰਜਰ ਕਲੇਸ਼ ਚੱਲਦਾ, ਐਂ ਕੰਜਰ ਕਲੇਸ਼। ਇਸੇ ਅੱਕ ਦਾ ਮੈਂ ਪੀਣਾ ਦਾਰੂ।
ਅੱਛਾ।
ਇਹਨਾਂ ਨੇ ਪੀਣ ਲਾਇਆ ਦੋਨਾਂ ਨੇ ਲੜਾਈ ਦੇ ਇਹਨਾਂ ਨੇ।
ਨਹੀਂ, ਇਹਨਾਂ ਨੇ ਬੋਤਲ ਫੜਾਈ ਤੈਨੂੰ ਲਿਆ ਕੇ ਵੀ ਤੂੰ ਬੋਤਲ ਪੀ ਤਾਂ ਅਸੀਂ ਲੜਦੇ ਹਾਂ।
ਦੁਖੀ ਕਰਾਂ ਕੀ ਜੀ?
ਜਦੋਂ ਜਾਣਾ ਕੰਜਰ ਕਲੇਸ਼ ਘਰੇ, ਕੰਜਰ ਕਲੇਸ਼, ਦੱਸੋ ਕੀ ਕਰਾਂ?
ਅੱਛਾ, ਨਹੀਂ ਕੰਜਰ ਕਲੇਸ਼ ਦਾ ਮਤਲਬ ਇਹ ਹੈ ਵੀ ਤੂੰ ਸ਼ਰਾਬ ਪੀ ਕੇ ਮਸਤ ਹੋ ਕੇ ਪਿਆ ਰਿਹਾ ਤੇ ਲੜੀ ਜਾਣ ਹਨਾ, ਜੋ ਗੋਤਾਂ ਪੱਟੀ ਜਾਣ ਇੱਕ ਦੂਜੀ ਦੀਆਂ।
ਉਹ ਜਨਾਬ ਮੇਰੀ ਗੱਲ ਸੁਣੋ, ਉਧਰੋਂ ਜਾਣਾ ਮੇਰੀ ਮਾਂ ਨਹੀਂ ਹਟਦੀ, ਇਧਰੋਂ ਇਹ ਨਹੀਂ ਹਟਦੀ, ਦੱਸੋ ਕਿੱਦਾਂ ਕਿਵੇਂ ਕਰਾਂ?
ਆਹੋ ਮੈਨੂੰ ਕਹੀ ਚੱਲਿਆ ਕਰ, ਉਹਨੂੰ ਨਾ ਤੂੰ ਕਿਹਾ ਕਰ ਚੰਗਾ। ਹੁਣ ਵੀ ਇੰਨਿਆਂ ਦੇ ਸਾਹਮਣੇ ਮੈਨੂੰ
ਤੈਨੂੰ ਐ ਪਤਾ ਤੇਰੇ ਪਿੱਠ ਪਿੱਛੋਂ ਕੀ ਚੱਲ ਰਿਹਾ ਹੈਗਾ? ਤੈਨੂੰ ਕੋਈ ਖਬਰ ਹੈ ਕਿ ਤੇਰੇ ਘਰ ਦੀ?
ਜਨਾਬ ਹੁਣ ਮੈਂ ਤਾਂ ਤੜਕੇ ਜਾ ਵੜਦਾ ਜੀ ਦਿਹਾੜੀ ਤੇ।
ਤੂੰ ਮੈਨੂੰ ਦਿਹਾੜੀ ਤੇ ਮੁਨਸ਼ੀ ਜੀ ਵੇਖਿਆ ਨਾ ਬੂਟੇ ਤੇ ਦਿਹਾੜੀ ਤੇ ਕੀ ਜਾਂਦਾ ਇਹ?
ਹੀ ਜਾਂਦੇ ਆ
ਦਿਹਾੜੀ ਭੰਨ ਕੇ ਤਾਂ ਤੂੰ ਥਾਣੇ ਬੈਠਾ ਰਿਹਾ ਵੀ ਸ਼ਰਾਬ ਸਸਤੀ ਕਰਾ ਦੇ।
ਦਿਹਾੜੀ ਲਾ ਕੇ ਨਹੀਂ
ਜਿਹੜੀ ਦਿਹਾੜੀ ਲਾ ਕੇ ਆਉਂਦਾ ਜੀ, ਉਹਦੀ ਤਾਂ ਦਾਰੂ ਪੀ ਜਾਂਦਾ, ਦੱਸਿਆ ਇਹਨਾਂ ਨੇ।
ਜਮਾਂ ਨੀ ਕੁਛ ਨੀ ਦਿਹਾੜੀ ਲਾਉਂਦਾ ਬਾਈ ਜੀ।
ਉਹ ਦਾਰੂ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਦਾਰੂ ਵਾਸਤੇ ਸਾਡੇ ਕੋਲ ਜਿੱਦੇ
ਨਹੀਂ, ਇਹ ਥਾਣੇ ਕਿਵੇਂ ਆਇਆ ਸੀਗਾ ਜੀ?
ਥਾਣੇ ਇਹਦੀ ਕੰਪਲੇਂਟ ਸੀ, ਤੁਹਾਨੂੰ ਪਤਾ ਹੈ ਨਾ, ਇਹਨੇ ਕੁੜੀ ਨੇ ਕੰਪਲੇਂਟ ਕੀਤੀ ਆਪਦੀ ਸੱਸ ਤੇ ਵੀ ਮੇਰੀ ਸੱਸ ਮੈਨੂੰ ਮਾੜਾ ਕਹਿੰਦੀ ਹੈ, ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਕੁੜੀਏ ਤੂੰ ਤਾਂ ਕਹਿੰਦੀ ਸੀਗੀ ਵੀ ਸੱਸ ਨੇ ਕੰਪਲੇਂਟ ਕਰੀ ਹੈ।
ਨਹੀਂ ਨਹੀਂ, ਸੱਸ ਨੇ ਨਹੀਂ ਕਰੀ, ਇਹਨੇ ਕਰੀ ਸੀ, ਇਹਦੀ ਕੰਪਲੇਂਟ ਸੀਗੀ, ਤੁਹਾਨੂੰ ਭੁਲੇਖਾ ਹੋਊਗਾ, ਇਹਦੀ ਕੰਪਲੇਂਟ ਸੀ। ਇਹਨਾਂ ਨੂੰ ਕੱਲਿਆਂ ਨੂੰ ਬੁਲਾਇਆ ਸੀ ਭੈਣ ਜੀ ਹੋਰਾਂ ਨੂੰ, ਇਹਨਾਂ ਨੂੰ ਬੁਲਾਇਆ ਤੇ ਇਹ ਉਹਦੇ ਮੇਰੇ ਕੋਲੇ ਦੋ ਤਿੰਨ ਜਣੇ ਸੀਗੇ। ਪਹਿਲਾਂ ਮੂਹਰੇ ਇਹਨੂੰ ਸੱਦਿਆ, ਮੈਂ ਕਿਹਾ ਚੱਲ ਨੂੰਹ ਸੱਸ ਵਾਲਾ ਮਸਲਾ, ਮੈਂ ਮੁਨਸ਼ੀ ਜੀ ਨੂੰ ਕਿਹਾ, ਮੈਂ ਕਿਹਾ ਮਾਤਾ ਨੂੰ ਉਹਨੂੰ ਬਾਅਦ ਚ ਬੁਲਾ ਲਾਂਗੇ ਕੁੜੀ ਦੀ ਸੱਸ ਨੂੰ, ਪਹਿਲਾਂ ਮੈਂ ਕਿਹੜਾ ਆਖਿਆ ਜੀ ਅਮਲੀ ਜਿਹਾ ਬੈਠਾ, ਮੈਂ ਕਿਹਾ ਉਹਨੂੰ ਬੁਲਾ ਲਓ ਪਹਿਲਾਂ। ਇਹਨੂੰ ਬੁਲਾਇਆ, ਉਹਦੇ ਹੀਰ ਹੋਰ ਹੀ ਛੇੜ ਕੇ ਬਹਿ ਗਿਆ ਸਾਡੇ ਨਾਲ। ਸਾਨੂੰ ਕਹਿੰਦਾ ਜੀ ਆਖੇ ਅੱਗੇ ਦੇਸੀ ਦੂਸੀ ਪੀ ਲੈਂਦੇ ਹੁੰਦੇ ਸੀਗੇ, ਆਂਦਾ ਹੁਣ ਜਿੱਦਾਂ ਦੇ ਬੰਦੇ ਜੇ ਮਰੇ ਆ ਉਹ ਤੇ ਉਹਦੇ ਦਾ ਦੇਸੀ ਪੀਣ ਨੂੰ ਜੀ ਨਹੀਂ ਕਰਦਾ। ਪਹਿਲਾਂ ਥਾਣੇ ਆ ਕੇ ਕਹਿੰਦਾ ਦੇਸੀ ਪੀ ਲੈਂਦੇ ਸੀ, ਬੇਸ਼ੱਕ ਮੈਂ ਉਦੋਂ ਹੀ ਫੜ ਕੇ ਬਿਠਾ ਲੈਂਦਾ ਵੀ ਦੇਸੀ ਵਾਲੇ ਫੜਾ ਕਿੱਥੇ ਆ। ਇੱਕ ਪਾਸੇ ਤਾਂ ਸਰਕਾਰ ਦਾ ਚੱਲੀ ਜਾਂਦਾ ਯੁੱਧ ਨਸ਼ਿਆਂ ਵਿਰੁੱਧ, ਅਸੀਂ ਤਾਂ ਚਿੱਟਾ ਖਤਮ ਕਰਨ ਦੇ ਲੱਗੇ ਵੇ ਆ, ਤੇ ਇਹ ਬੰਦੇ ਜਿਹੜੇ ਸਾਡੇ ਕੋਲ ਉਹ ਫਰਮਾਇਸ਼ਾਂ ਲੈ ਕੇ ਕਹਿੰਦੇ ਵੀ ਦੇਸੀ ਅਸੀਂ ਹੁਣ ਬੰਦ ਕੀਤੀ ਆ। ਮੈਂ ਉਦੋਂ ਹੀ ਕਹਿੰਦਾ ਭੱਠੀਆਂ ਫੜਾ ਕਿੱਥੇ ਕਿੱਥੇ ਚੱਲਦੀਆਂ, ਠੀਕ ਹੈ। ਕਹਿੰਦਾ ਜੀ ਸ਼ਰਾਬ ਆਂਦਾ 400 ਵਾਲੀ ਬੋਤਲ ਇਹ 650 ਦੀ ਵਿਕਦੀ ਹੈ, ਉਹ ਸਸਤੀ ਕਰਾਓ ਜੀ ਆਹ ਠੇਕੇਦਾਰ ਨਾਲ। ਮੈਂ ਕਿਹਾ ਸਾਰਾ ਠੇਕਾ ਅਸੀਂ ਪੁਲਿਸ ਨੇ ਥੋੜ੍ਹਾ ਲੈ ਰੱਖਿਆ। ਇਹ ਨਿਕਲ ਗਿਆ, ਇਹ ਤਾਂ ਮੈਨੂੰ ਤਾਂ ਹੁਣ ਮੁਨਸ਼ੀ ਜੀ ਨੇ ਦੱਸਿਆ ਉਹ ਵੀ ਉਹ ਛੋਟੀ ਉਹ ਬਾਰੀ ਆ ਪਿਛਲੇ ਪਾਸੇ ਸਾਡੀ, ਉਧਰ ਦੀ ਵੜਿਆ ਉਧਰ ਦੀ ਨਿਕਲ ਗਿਆ, ਮਾਤਾ ਨੂੰ ਵੀ ਨਹੀਂ ਪਤਾ ਵੀ ਮੇਰਾ ਮੁੰਡਾ ਇੱਥੇ ਤੇ ਤੂੰ ਦਿਹਾੜੀ ਤੋੜਤੀ ਉਹਦੇ ਹਨਾ ਸ਼ਰਾਬ ਸਸਤੀ ਕਰਾਉਣ ਦੇ ਮਾਰੇ ਨੇ।
ਉਹ ਜਨਾਬ ਪਤਾ ਹੀ ਨਹੀਂ ਲੱਗਿਆ ਜੀ। ਜਨਾਬ ਆਏ ਤਾਂ ਅਸੀਂ ਬੇਨਤੀ ਕਰਨੀ ਹੁਣ ਆਹ ਦੁਖੀ
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸਾਂਭਿਆ ਜਾਂਦਾ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਜਿਹਤੋਂ ਆਪਦਾ ਕੰਮ ਨਹੀਂ ਸਾਂਭਦਾ ਜਨਾਨੀ ਕਿੱਥੋਂ ਸਾਂਭ ਲੂਗਾ? ਤਾਂ ਹੀ ਤਾਂ ਉੱਤੋਂ ਦੀ ਆ ਕੰਮ ਤੇਰੇ।
ਤਾਂ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਹਾਨੂੰ ਪਿੰਗਲਾ ਜਿਹਾ ਲੱਗਦਾ ਨਾ, ਇਹ ਪਿੰਗਲੀ ਜੀ ਸੀ ਤੇ ਮੈਂ ਤਾਂ ਦਾਰੂ ਨਾਲ ਆਇਆ ਸਾਰਾ ਕੁਝ।
ਅਤੇ ਦਾਰੂ
ਇਹਨਾਂ ਦੇ ਕੰਜਰ ਕਲੇਸ਼ ਨੇ ਮਾਰਿਆ ਮੈਨੂੰ, ਦਾਰੂ ਲਾਇਆ।
ਨਹੀਂ ਨਹੀਂ, ਦਾਰੂ ਨਾਲ ਤੂੰ ਦਾਰੂ ਨਾਲ ਹੋਰ ਹੋ ਜਾ। ਇਧਰੋਂ ਤੇਰੀ ਮਾਂ ਨੇ ਦੱਸਤਾ ਸੀਗਾ, ਠੀਕ ਹੈ, ਇਧਰ ਤੇਰੀ ਮਾਤਾ ਤੇ ਇਹਨੇ ਸ਼ਿਕਾਇਤ ਕਰਤੀ। ਮਾਤਾ ਜਿਹੜੀਆਂ ਗੱਲਾਂ ਦੱਸ ਕੇ ਗਈ ਆ ਸਾਨੂੰ, ਉਹ ਵੀ ਗੱਲਾਂ ਏਡੀਆਂ ਝੂਠੀਆਂ ਨਹੀਂ ਲੱਗੀਆਂ, ਠੀਕ ਹੈ। ਹੁਣ ਜੇ ਆਹ ਦੇਖਿਆ ਤਾਂ ਦੇਖ, ਆਉਣਾ ਕਿਹਦੇ ਨਾਲ ਬਣਦਾ ਸੀ? ਇਹ ਤਾਂ ਤੇਰੇ ਨਾਲ ਨਾ।
ਹਾਂਜੀ ਹਾਂਜੀ।
ਜੇ ਥਾਣੇ ਆਉਣਾ ਸੀ, ਬੁਲਾਇਆ ਸੀ, ਭੈਣ ਜੀ ਨੂੰ ਬੁਲਾਇਆ, ਤੇਰੀ ਮਾਂ ਨੂੰ, ਇਹਨੂੰ ਬੁਲਾਇਆ, ਤੈਨੂੰ ਬੁਲਾਇਆ, ਤੈਨੂੰ ਫੋਨ ਕੀਤਾ ਨਾ?
ਹਾਂਜੀ ਹਾਂਜੀ।
ਵੀ ਤੇਰੇ ਘਰ ਵਾਲੀ ਨੂੰ, ਤੈਨੂੰ ਘਰੇ ਪਤਾ ਸੀ ਵੀ ਤੇਰੀ ਮਾਂ ਤੇ ਤੇਰੇ ਘਰ ਵਾਲੀ ਨੂੰ ਬੁਲਾਇਆ ਥਾਣੇ?
ਨਹੀਂ ਜੀ।
ਨਹੀਂ ਪਤਾ ਹਨਾ। ਆਹ ਬੰਦਿਆਂ ਨੂੰ ਪਤਾ ਜਿਹੜੇ ਪਿੰਡੋਂ ਸੱਦੇ ਆ ਨਾ, ਇਹਦੇ ਚਾਚੇ ਤਾਇਆਂ ਚੋਂ ਆ, ਨਾ ਸਕਿਆਂ ਚੋਂ, ਮੈਨੂੰ ਨਹੀਂ ਪਤਾ। ਮੈਂ ਹਜੇ
ਇਹ ਛਿੱਤਰ ਖਾਂਦੀ ਹੈ ਜੀ, ਐਂ ਖਾਂਦੀ ਹੈ ਛਿੱਤਰ ਇਹ ਫਿਰ।
ਛੱਤਰ ਤਾਂ ਵੱਜਦੇ ਨਹੀਂ ਹੁਣ ਤੇਰੇ ਕੋਲੋਂ।
ਛੱਤਰ ਯਾਰ ਖਾਂਦੀ ਆ, ਗਲਤੀ ਪਹਿਲਾਂ ਤੇਰੀ ਆ। ਜੇ ਤੂੰ ਕਮਾ ਕੇ ਉਹਨੂੰ ਕੁਛ ਘਰੇ ਲਿਆ ਕੇ ਨਾ ਦੇਂਗਾ ਤੇ ਜਨਾਨੀ ਕੀ ਕਰੂਗੀ ਵਿਚਾਰੀ? ਤੂੰ ਤਾਂ ਪੀ ਕੇ ਬੋਤਲਾਂ 'ਚ ਰੋੜੀ ਜਾਂਦਾ ਗਾ ਉਹਦੇ।
ਬਥੇਰਾ ਰੋਂਦੀ ਆ ਸਾਡੇ ਕੋਲ ਇਹ।
ਯਾਰ ਕੰਜਰ ਕਲੇਸ਼, ਕੰਜਰ ਕਲੇਸ਼, ਕੰਜਰ ਕਲੇਸ਼, ਜਦੋਂ ਜਦੋਂ ਘਰੇ ਜਾਣਾ ਕੰਜਰ ਕਲੇਸ਼, ਕੀ ਕਰਾਂ ਮੈਂ ਦੁਖੀ ਹੋ ਗਿਆ।
ਕਲੇਸ਼ ਤਾਂ ਯਾਰ ਹਰ ਘਰ 'ਚ ਹੀ ਹੁੰਦਾਗਾ।
ਆਨੀ ਸਾਰ ਨੂੰ ਮੈਂ ਕਿਹਾ ਮਰਨ ਕੁੱਤੇ ਦੀ ਮੌਤ।
ਇੱਕ ਗੱਲ ਦੱਸਦਾ ਛੋਟੇ ਵੀਰ ਤੈਨੂੰ ਮੈਂ, ਮੇਰੀ ਪਿਆਰ ਨਾਲ ਗੱਲ ਸੁਣ। ਮੈਨੂੰ ਤੇਰੇ ਘਰੇ ਕਲੇਸ਼ ਚੰਗਾ ਨਹੀਂ ਲੱਗਦਾ, ਵੀ ਤੇਰੀ ਮਾਂ ਦਾ ਮੂੰਹ ਹੋਰ ਪਾਸੇ ਹੋਵੇ, ਤੇਰੇ ਘਰ ਵਾਲੀ ਦਾ ਹੋਰ ਪਾਸੇ, ਤੈਨੂੰ ਪਤਾ ਹੀ ਨਾ ਹੋਵੇ ਘਰੇ ਚੱਲੀ ਕੀ ਜਾਂਦਾ ਹੈ। ਮੇਰੀ ਕੋਸ਼ਿਸ਼ ਹੈ ਕਿ ਘਰ ਵਸ ਜੇ, ਪਰ ਵਸਣ ਦਾ ਮਤਲਬ ਕੀ ਹੁੰਦਾ? ਮਾੜਾ ਮੋਟਾ ਜੇ ਤੂੰ ਇਹਦੀ ਕੇਅਰ ਕਰੇ। ਇੱਕ ਜੀ ਜਦੋਂ ਦੂਜੇ ਨਵੇਂ ਪਰਿਵਾਰ ਦੇ ਵਿੱਚ ਜਾਂਦਾ ਹੈ ਨਾ, ਕੁੜੀ ਜਦੋਂ ਵਿਆਹ ਕੇ ਨਵੇਂ ਪਰਿਵਾਰ ਦੇ ਵਿੱਚ ਜਾਂਦੀ ਹੈ, ਤਾਂ ਭੈਣ ਜੀ ਆਪਾਂ ਸਮਝਦੇ ਆ ਨਾ ਇਹ ਗੱਲ ਵੀ ਜਦੋਂ ਬੂਟਾ ਇੱਥੋਂ ਪੱਟ ਕੇ ਉੱਥੇ ਲਾਉਣੇ ਆ ਨਾ ਦੂਜੀ ਥਾਂ ਤੇ, ਇੱਕ ਵਾਰੀ ਪੱਤੇ ਕਮਲਾਉਂਦੇ ਆ ਉਹਦੇ, ਦੁਬਾਰਾ ਹਰਾ ਹੁੰਦਾ, ਉਹਨੂੰ ਹਰਾ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਤੇ ਮੈਨੂੰ ਤਾਂ ਲੱਗਦਾ ਕਮੀਆਂ ਤੇਰੇ 'ਚ ਨਾ ਰਹਿ ਗਈਆਂ ਹੁਣ, ਜਿਹੜੀਆਂ ਮਾਤਾ ਗੱਲਾਂ ਦੱਸ ਕੇ ਗਈ ਆ ਉਹਦੇ। ਤੇਰੀ ਸਿਹਤ ਦੇ ਹਿਸਾਬ ਨਾਲ ਮੈਨੂੰ ਤਾਂ ਐਂ ਲੱਗਦਾ। ਭੈਣ ਜੀ, ਤੁਹਾਡਾ ਵਿਚੋਲਾ ਕੌਣ ਸੀ ਇਹਨਾਂ ਦਾ ਮੁੰਡੇ ਦਾ?
ਵੀਰੇ, ਪਿੰਡ ਦਾ ਹੀ ਸੀਗਾ ਕੋਈ।
ਹਾਂ।
ਤੇ ਉਹ ਆ ਕੇ ਘਰੇ ਆ ਗਿਆ ਤੇ ਕਹਿੰਦਾ, ਮੈਂ ਤੇਰੇ ਮੁੰਡੇ ਨੂੰ ਮੈਂ ਰਿਸ਼ਤਾ ਕਰਾਵਾਂ।
ਹਾਂ।
ਮੈਂ ਕਿਹਾ, ਭਾਈ ਮੇਰਾ ਮੁੰਡਾ ਵੇਖ ਲੈ, ਅੱਜ ਇਹੋ ਜਿਹਾ ਆਹ ਕੰਮ ਕਰਦਾ।
ਹਾਂ।
ਤੇ ਉਹੋ ਜੀ ਸਾਨੂੰ ਅੱਗੇ ਭਾਲ ਕੇ ਦੇਈਂ, ਕੋਈ ਇਹ ਨਾ ਹੋਵੇ ਸਾਨੂੰ 12 ਤਾਲੀ ਭਾਲ ਦੇਵੇ।
ਨਹੀਂ, ਸਧਾਰਨ ਬੰਦਾ ਸੀ ਜਾਂ ਇੱਕ ਵਿਚੋਲੇ ਵੀ ਕਈ ਤਰ੍ਹਾਂ ਦੇ, ਇੱਕ ਨਹੀਂ, ਇੱਕ ਸਰਕਾਰੀ ਵਿਚੋਲੇ ਵੀ ਹੁੰਦੇ ਆ, ਉਹ ਸੀ ਕਿ ਵੀ ਆਮ ਸਧਾਰਨ ਪੇਂਡੂ ਬੰਦਾ ਸੀ?
ਵਿਚੋਲਾ ਵੀ ਚੱਕਵਾਂ ਜਿਹਾ ਹੀ ਸੀਗਾ ਵੇਖਣ। ਨਹੀਂ, ਸਰਕਾਰ ਸਧਾਰਨ ਬੰਦਾ ਸੀਗਾ।
ਹਾਂ।
ਜਿਹੜੇ ਨੇ ਸਾਡੇ ਨਾਲ ਮੱਥਾ ਲਵਾਤਾ ਇਹਦੇ ਨਾਲ, ਇਹੋ ਜੀ ਨਾਲ।
ਕਿਉਂ, ਕੀ ਮੱਥਾ ਲਵਾਤਾ?
ਅਸੀਂ ਤਾਂ ਇੰਨੀ ਜੋਗਰੇ ਹੈ ਨਹੀਂ।
ਮੈਂ ਤਾਂ 4 ਸਾਲ ਵਸ ਗਈ, ਕੋਈ ਵਸਦੀ ਵੀ ਨਹੀਂ।
ਨਹੀਂ ਭੈਣੇ, ਮੈਨੂੰ 35 ਸਾਲ ਹੋ ਗਏ ਆਈ ਨੂੰ, ਸਾਡੇ ਤਾਂ ਥਾਣੇ ਦੇ ਮਾਂ ਪਿਓ ਨੇ ਕਿਤੇ ਵੇਖਿਆ।
ਨਹੀਂ। ਨਾ ਨਾ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ। 4 ਸਾਲ ਵਸ ਗਏ।
ਤੇਰੇ ਸਾਲ ਤੇਰੇ ਪੁੱਤ ਦਾ ਨਾ, ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ, ਮੈਂ ਫੇਰ ਵੀ ਕੱਟੀ ਜਾਂਦੀ
ਦੇਖੋ ਜਨਾਬ, ਲੜਾਈ ਰਹਿੰਦੀ ਹੈ ਜਨਾਬ।
ਇੱਧਰ ਮੇਰੇ ਵੱਲ ਨੂੰ
ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ।
ਬੰਦੇ ਨੂੰ ਕਿਵੇਂ ਬੋਲੀਦਾ? ਤੁਸੀਂ ਮੋਤਬਰ ਹੋ, ਤੁਹਾਨੂੰ ਪਤਾ ਲੱਗਦਾ ਮਾੜਾ ਮੋਟਾ ਬੰਦੇ ਨੂੰ ਕਿਵੇਂ ਬੋਲੀਦਾ?
ਅਸੀਂ ਉਹੀ ਵੇਖੀ ਜਾਂਦੇ ਆ ਵੀ ਕਿਹੜੇ ਕਿਹਦੇ ਇਹ ਕਸੂਰ ਵੇਣੇ ਕਿਹਦੇ ਚ ਆ ਹੁਣ।
ਵੇਖਣੇ ਆਏ ਹੋ? ਹਜੇ ਕਸੂਰ ਤੁਹਾਨੂੰ ਦੱਸਿਆ ਨਹੀਂ ਨੇ ਕਸੂਰ ਕਿਹਦੇ ਚ ਹੈ?
ਦੱਸਿਆ ਜੀ, ਹੁਣ ਦੋਨੇ ਜਾਣੇ ਤਾਂ ਇਹਨੂੰ ਘੇਰੀ ਬੈਠੇ ਆ ਕੁੜੀ ਨੂੰ, ਜੋ ਵੀ ਔਖਾ ਬੋਲਦਾ, ਮਾਂ ਵੀ ਔਖੀ ਬੋਲਦੀ
ਉਹ ਘੇਰਦਾ ਕਿੱਥੋਂ ਆ ਭਰਾਵਾ?
ਨਹੀਂ, ਮਤਲਬ ਅਸਲ ਦੇ ਵਿੱਚ ਨਾ,
ਬਹੁਤ ਕਰਦੀਆਂ।
ਤੰਗ ਕਰਦੇ ਆ।
ਅਸਲ 'ਚ ਮੋਤਬਰ ਬੰਦਿਆਂ ਦਾ ਕੰਮ ਕੀ ਹੁੰਦਾ, ਜਿਹੜੇ ਹਿਸਾਬ ਨਾਲ ਕੁੜੀ ਬੋਲੀ ਜਾਂਦੀ ਹੈ ਨਾ, ਹੱਕ ਤੁਹਾਡਾ ਬਣਦਾ ਸੀ ਉਹਨੂੰ ਇਹ ਗੱਲ ਕਹਿਣ ਦਾ ਵੀ ਕੁੜੀਏ ਤੂੰ ਮੂੰਹ ਬੰਦ ਕਰ, ਜ਼ੁਬਾਨ ਕਰ। ਉਹਨੇ ਤੁਹਾਡੇ ਸਾਹਮਣੇ ਕੀ ਆਖਿਆ? ਕਹਿੰਦੀ ਮੈਂ ਤਾਂ 4 ਸਾਲ ਵਸ ਗਈ। ਮਤਲਬ ਤੁਹਾਡੇ ਪਿੰਡ ਰਿਵਾਜ ਹੈ ਜਾਂ ਤੁਹਾਡੇ ਇਲਾਕੇ 'ਚ ਰਿਵਾਜ ਹੈ ਇਹ ਵੀ 4 ਸਾਲ ਵਸਦੀਆਂ ਨਹੀਂ?
ਜਦੋਂ ਇਹ ਕਮਲ ਕੁੱਤੇ ਲਾਉਂਦੇ ਰਹਿੰਦੇ ਦੋਨੇ ਮਾਂ ਪੁੱਤ, ਆ ਪੀ ਕੇ ਡੱਕ ਕੇ ਪਾਸਾ ਮਾਰ ਕੇ ਪਿਆ ਰਹਿੰਦਾ ਤੇ ਉਹ ਰੋਟੀਆਂ ਭਾਲੀ ਜਾਂਦੀ ਰਹਿੰਦੀ, ਮੈਂ ਕਿੱਧਰ ਜਾਵਾਂ?
ਥੋੜਾ ਬੋਲ।
ਇਹਨੂੰ ਵੀ ਪੁੱਛ ਲਓ ਵੀ ਪਾਸਾ ਲੈਂਦਾ ਸਵੇਰ ਦੇ 8-9 ਵਜੇ ਤਾਈਂ, ਇਹ ਕਹਿੰਦਾ ਮੈਂ ਦਿਹਾੜੀਆਂ ਕਰਕੇ ਖਵਾਉਣਾ।
ਉਹਦੀ ਤਾਂ ਕਰਤੂਤ ਵੇਖ ਲਈ ਮੈਂ, ਉਹ ਤਾਂ ਸ਼ਰਾਬ ਸਸਤੀ ਕਰਾਉਣਾ ਤੇ ਸਾਡੇ ਕੋਲ ਆ ਕੇ ਗਿਆ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਸ਼ਖਸ ਆ।
ਤੇ ਉਹ ਜੇ ਮੈਂ ਰਸੋਈ 'ਚ ਵੜ ਜਾਉ, ਮੈਨੂੰ ਕਮਲ ਕੁੱਤੇ ਲਾਈ ਜਾਂਦੀ ਰਹਿੰਦੀ ਆ।
ਕੀ ਲਾਉਂਦੀ ਆ?
ਤੂੰ ਗੱਲਾਂ ਤੇ ਤੇਰੀਆਂ ਲੋਕਾਂ ਨਾਲ ਗੱਲਾਂ, ਤੂੰ ਗੱਲਾਂ ਕਰਦੀ ਆ, ਤੂੰ ਫਲਾਨਾ ਕਰਦੀ ਆ। ਦੱਸ ਮੈਂ ਕਿਹਦੇ ਨਾਲ ਗੱਲਾਂ ਕਰਦੀ ਆ?
ਜਿਹੜੀ ਇਹਨਾਂ ਨੇ ਸਾਡੇ ਕੋਲੇ ਤੁਹਾਡੇ ਬਾਰੇ ਕਹਿ ਕੇ ਗਏ ਆ ਨਾ ਜੀ, ਦੇਖੋ ਤੁਸੀਂ ਵੀ ਕੰਪਲੇਂਟ ਦੇ ਕੇ ਗਏ ਹੋ, ਜੋ ਤੁਹਾਡੇ ਬਾਰੇ ਇਹਨਾਂ ਨੇ ਸ਼ਿਕਾਇਤ ਕੀਤੀ ਆ, ਉਹਦੀ ਵੀ ਅਸੀਂ ਪੁੱਛ ਪੜਤਾਲ ਕੀਤੀ ਆ ਤੇ ਉਹਦੇ ਵਿੱਚ ਮਾਤਾ ਗਲਤ ਨਹੀਂ ਉਸ ਗੱਲ ਦੇ ਵਿੱਚ।
ਗਲਤ ਨਹੀਂ ਤੇ ਫਿਰ ਖਰਾਬ ਵੀ ਮੈਨੂੰ ਇਹਨਾਂ ਨੇ ਕੀਤਾ ਹੈ। ਉਹ 'ਚ ਦੱਸ ਮੇਰਾ ਕੀ ਕਸੂਰ ਆ?
ਖਰਾਬ ਅਸੀਂ ਕੀ ਕਰਤਾ? ਸਾਡਾ ਤਾਂ ਕੋਈ ਪਿਓ ਦਾਦਾ ਨਹੀਂ ਥਾਣੇ 'ਚ ਗਿਆ ਸੀ ਤੇ ਜਿਹੜਾ ਤੂੰ ਕੱਲ ਦੀ ਆਈ ਨੇ ਸਾਨੂੰ ਥਾਣਾ ਵਿਖਾਤਾ।
ਤੇ ਥਾਣਾ ਦਿਖਾਉਣਾ ਨਹੀਂ ਸੀਗਾ?
ਅਸੀਂ ਮਾੜੇ ਹੋ ਗਏ? ਉਹ ਤਾਂ ਮਾੜਾ ਤਾਂ ਦੂਰੋਂ ਹੀ ਦਿਸੀ ਜਾਂਦਾ ਵੀ ਜੱਗ ਨੂੰ ਹੀ ਦਿਸਦੇ ਸਾਰਾ ਕੁਝ।
ਹੁਣ ਤੁਸੀਂ ਮੋਤਬਰ ਬਣ ਕੇ ਆਏ ਹੋ ਨਾਲ।
ਹਾਂਜੀ।
ਵੇਖ ਲਈ ਬੋਲੀ ਉਹਦੀ?
ਨਹੀਂ, ਉਹ ਤਾਂ ਦਿਸੀ ਜਾਂਦਾ ਜੀ।
ਤੁਸੀਂ ਐਂ ਦੱਸੋ ਵੀ ਇੱਜ਼ਤਦਾਰ ਘਰਾਂ ਦੇ ਵਿੱਚ ਤੂੰ ਬੜੀ ਸਪੋਰਟ ਕਰੀ ਜਾਂਦਾ ਯਾਰ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਕਾਫੀ ਛੋਟਾ ਮੇਰੇ ਤੋਂ। ਤੂੰ ਹਰੇਕ ਗੱਲ ਤੇ ਕਹਿਣਾ ਵੀ ਉਹ ਤਾਂ ਕੁੱਤੇ ਲਾਈ ਜਾਂਦੇ, ਫਲਾਨਾ ਕਰੀ ਜਾਂਦੇ ਆ। ਉਹਦੀ ਬੋਲੀ ਦਿਸਦੀ ਮਾੜੀ ਮੋਟੀ? ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦੱਸੋ, ਦੋਨੇ ਮੋਤਬਰ ਹੋ ਤੁਸੀਂ, ਕਹਿੰਦੇ ਪਿੰਡ ਦੇ ਕੋਰਟ ਕਚਹਿਰੀਆਂ ਜਾਂਦੇ ਅਸੀਂ, ਤੁਹਾਡਾ ਹੱਕ ਨਹੀਂ ਬਣਦਾ ਸੀ ਵੀ ਇਹਦੇ ਘਰੇ ਗੱਲ ਕਰਦੇ ਵੀ ਸਾਨੂੰ ਬਈ ਕੁੜੀ ਨੇ ਸੱਦਿਆ ਹੈ, ਜੇ ਪੇਕੀ ਜਾ ਕੇ ਆਈ ਹੈ ਇਹ?
ਤੁਹਾਨੂੰ ਕਹਿ ਕੇ ਸੱਦ ਲਿਆਂਦਾ ਇਹਦੇ ਭਰਾਵਾਂ ਨੂੰ, ਇਹਦੀਆਂ ਭਰਜਾਈਆਂ ਨੂੰ, ਇਹਦੇ ਭਤੀਜਿਆਂ ਨੂੰ।
ਜਨਾਬ, ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ, ਇਹ ਕੌਣ ਆ ਕੌਣ ਨਹੀਂ ਜੀ।
ਫਿਰ ਵੀ ਜੀ ਸਾਡੇ ਪਿੰਡ ਦੀ ਕੁੜੀ ਆ।
ਪਿੰਡ ਦੀ ਕੁੜੀ ਨਹੀਂ, ਨਹੀਂ, ਮਤਲਬ ਪਿੰਡ ਦੀ ਕੁੜੀ ਦੇ ਨਾਲ ਤੁਸੀਂ ਤੁਰਨ ਤੋਂ ਪਹਿਲਾਂ ਇਹਦੇ ਘਰੋਂ ਇਹ ਨਹੀਂ ਪਤਾ ਕੀਤਾ ਵੀ ਕੁੜੀ ਦਾ ਰੌਲਾ ਪਿਆ ਉੱਥੇ, ਵੀ ਕੀ ਰੌਲਾ ਪਿਆ ਤੇ ਥਾਣੇ ਸੱਦਿਆ ਹੈਗਾ ਇਹਦੇ ਪਿੰਡ ਵਾਲੇ ਤੇ ਸਾਨੂੰ ਜਾਣ ਵਾਸਤੇ ਕਿਹਾ ਹੈ। ਮਤਲਬ ਤੁਸੀਂ ਐਂ ਤੁਰੇ ਫਿਰਦੇ ਵੀ ਬਿਨਾਂ ਪੁੱਛੇ ਦੱਸੇ।
ਇਹ ਤਾਂ ਲੈ ਮੈਂ ਅੱਜ ਇਹਨਾਂ ਨੂੰ ਲੈ ਆਈ ਤੇ ਨਾਲ ਇਹਨਾਂ ਨੂੰ ਅੱਜ ਸਣੇ ਪੁਲਿਸ ਵਾਲੇ ਰਲ ਗਏ, ਮੈਂ ਮਾੜੇ ਬਣਾਤਾ।
ਕੋਈ ਰਲ ਕੇ ਨਹੀਂ ਬੀਬਾ, ਰਲ, ਤੂੰ ਮੇਰੇ ਬਾਰੇ ਜਾਣਦੀ ਨਹੀਂ, ਤੂੰ ਮੇਰੇ ਬਾਰੇ ਜਾਣਦੀ ਨਹੀਂ, ਠੀਕ ਹੈ ਨਾ? ਜਿੰਨੀਆਂ ਗੱਲਾਂ ਤੂੰ ਲਿਖਾ ਕੇ ਗਈ ਸੀ ਨਾ, ਉਹ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਭੈਣ ਜੀ ਨਾਲ। ਇਹਨਾਂ ਤੋਂ ਬਾਅਦ ਤੇਰੇ ਪਿੰਡ ਦਾ ਨੰਬਰ ਲਿਆ ਮੈਂ, ਪਤਾ ਕਰ ਲਿਆ ਸਾਰਾ ਕੀ ਕੁਛ ਹੈ, ਠੀਕ ਹੈ? ਉਹਦੀਆਂ ਗੱਲਾਂ ਦੇ ਵਿੱਚ ਵੀ ਇੰਨਾ ਨਹੀਂ ਵੀ ਵਜਨ ਨਹੀਂ ਹੈਗਾ।
ਇਹਨੂੰ ਕਹਿ ਦੋ ਬਸ ਵੀ ਮੈਨੂੰ ਜੇ ਮੈਂ ਬਸੂੰਗੀ ਤਾਂ ਇਹ ਮੈਨੂੰ ਚੰਗੀ ਮਾੜੀ ਨਾ ਕਵੇ। ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੀਕਰ ਪਹੁੰਚਦੀ ਆ ਇਹ, ਤੇ ਨਹੀਂ ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਬੈਠੀ ਕਿੱਥੇ ਆ ਕੁੜੀਏ, ਐਂ ਵੇਖ ਲੈ।
ਭਲਾ ਮੈਂ ਜਿੱਥੇ ਮਰਜ਼ੀ ਬੈਠੀ ਆ, ਦਰਖਾਸਤ ਮੇਰੀ ਦਿੱਤੀ ਹੋਈ ਆ।
ਨਹੀਂ, ਦਰਖਾਸਤ ਦਾ ਮਤਲਬ ਜ਼ੁਬਾਨ ਖਿੱਚ ਦੇਂਗੀ ਸਾਡੇ ਸਾਹਮਣੇ ਕਿਸੇ ਦੀ?
ਤੇ ਜ਼ਬਾਨ ਖਿੱਚ ਦੇਂਗੀ, ਇਹਨੂੰ ਐ ਤਾਂ ਪੁੱਛੋ ਮੇਰੀਆਂ ਗੱਲਾਂ ਕਿੰਨੀਆਂ
ਤੂੰ ਆਪਦੀ ਬੋਲੀ ਤੇ ਕੰਟਰੋਲ ਕਰ। ਸਰਦਾਰ ਜੀ, ਮੇਰੀ ਗੱਲ ਸੁਣ ਲਓ ਇੱਕ, ਵੀ ਐ ਨਾ ਹੋਵੇ ਕਿਤੇ ਹੁਣੇ ਲੇਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ।
ਕੁੜੀਆ, ਥੋੜਾ ਹੌਲੀ ਬੋਲ।
ਕੀ ਤਰੀਕਾ ਇਹ?
ਘੱਟ ਬੋਲੋ।
ਕੀ ਬੋਲ?
ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਥਾਣੇ ਕਿਵੇਂ ਗੱਲ ਕਰੀਦੀ?
ਤੇ ਕੀ ਪਤਾ ਤੁਹਾਨੂੰ ਆਣ ਕੇ ਕੀ ਸਿਖਾ ਗਈ ਆ ਇਹ।
ਕੀ ਸਿਖਾ ਗਈ?
ਹਾਂ।
ਮੇਰੇ ਮਾਮੇ ਦੀ ਧੀ ਆ ਉਹ।
ਮਾਮੇ ਦੀ ਧੀ ਹੈ, ਸਾਨੂੰ ਕੀ ਪਤਾ।
ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ।
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਮੁੜ ਮੁੜ ਕੇ ਗੁੱਤੋਂ ਫੜ ਕੇ ਲੈ ਜਾਣਗੇ।
ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾ।
ਚੱਲ ਚੱਲ ਬਾਹਰ ਉੱਥੇ।
ਮੁੰਡੇ ਕਿਵੇਂ
ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਤੁਸੀਂ ਇੱਧਰਲੇ ਪਾਸੇ ਬੈਠੋ, ਇੱਧਰ ਬਾਹਰ ਬੋਰਡ ਥੱਲੇ, ਤੂੰ ਉੱਧਰ ਸ਼ੈੱਡ ਥੱਲੇ ਬੈਠ ਬੀਬਾ, 2 ਘੰਟੇ ਬੈਠੋ, ਮੈਂ ਫੇਰ ਬੁਲਾਉਣਾ।
ਕਰੋ ਤੇਰੇ ਨਾਲ ਗੱਲ।
ਤੂੰ ਚੱਲ ਇੱਕ ਵਾਰੀ, ਕੋਈ ਨੀ।
ਆਹ ਹੀ ਕਰਨਗੇ ਫੈਸਲਾ, ਮੈਂ ਤਾਂ ਨਹੀਂ ਕਰ ਸਕਦੀ ਤੇਰੇ ਅੱਗੇ।
ਭੈਣ ਜੀ, ਕੋਈ ਨਹੀਂ, ਤੁਸੀਂ ਇਹਦੇ ਨੇੜੇ ਨਹੀਂ ਬੈਠਣਾਗਾ, ਤੁਸੀਂ ਇੱਧਰ ਬੈਠਿਓ, ਪਿੱਪਲ ਥੱਲੇ ਬੈਠਿਓ, ਬੈਠੋ ਤੂੰ।
ਹਾਂਜੀ।
ਤੂੰ ਗੱਲ ਸੁਣ ਓਏ, ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ ਹੈ? ਆਪਣੇ ਪੰਜਾਬੀਆਂ ਦੇ ਵਿੱਚ ਘੱਟੋ ਘੱਟ ਤੈਨੂੰ ਲੱਗਦਾ ਵੀ ਇੰਨੀ ਕੁ ਗੈਰਤ ਹੁੰਦੀ, ਇੰਨਾ ਕੁ ਦਮ ਹੁੰਦਾ ਵੀ ਸਾਹਮਣੇ ਜਨਾਨੀ ਜਿਹੜੀ ਉਹ ਮਾਂ ਨੂੰ ਆਖੇ ਤੇਰੀ ਗੁੱਤ ਪੱਟ ਦੂੰ, ਤੇਰੇ ਵਾਲ ਪੱਟ ਦੂੰ। ਗੁੱਸਾ ਨਾ ਕਰਿਓ ਸਰਦਾਰ ਜੀ, ਤੁਸੀਂ ਨਾਲ ਆਇਓ, ਠੀਕ ਹੈ? ਗੁੱਸਾ ਨਾ ਕਰੀਂ ਕਾਕੇ।
ਨਹੀਂ ਨਹੀਂ।
ਮੈਂ ਜੋ ਮੇਰਾ ਹੱਕ ਹੈ ਇੱਥੇ ਇਸ ਕੁਰਸੀ ਤੇ ਬੈਠ ਕੇ ਉਹ ਗੱਲ ਮੈਂ ਕਰੂੰਗਾ, ਠੀਕ ਹੈ? ਤੁਹਾਨੂੰ ਬੁਰੀ ਲੱਗਦੀ ਲੱਗੇ।
ਨਹੀਂ, ਸਹੀ ਹੈ ਜੀ।
ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ।
ਉਹ ਜਨਾਬ, ਡੇਲੀ ਡੇਲੀ ਇਹੀ ਕਲੇਸ਼ ਆ, ਇਹੀ ਕਲੇਸ਼ ਆ ਘਰੇ। ਜਦੋਂ ਜਾਣਾ ਇਹੀ ਕਲੇਸ਼, ਘਰੋਂ ਤੁਰਦਾ ਇਹੀ ਕਲੇਸ਼। ਦੱਸੋ ਕੀ ਆ ਹੁਣ ਹੱਲ, ਮੈਨੂੰ ਦੱਸੋ ਇਹਦਾ।
ਹੱਲ ਇਹਦਾ ਇਹ ਸੀਗਾ ਵੀ ਜਦੋਂ ਵਿਚੋਲੇ ਨੇ ਤੈਨੂੰ ਰਿਸ਼ਤਾ ਕਰਾਇਆ ਸੀ ਨਾ, ਜੇ ਤੇਰੇ ਪਰਿਵਾਰ 'ਚ ਜਾਂ ਕੋਈ ਮਾੜਾ ਮੋਟਾ ਸੱਜੇ ਖੱਬੇ ਸਿਆਣਾ ਹੁੰਦਾ ਨਾ ਬੰਦਾ, ਤਾਂ ਤੇਰਾ ਤੇ ਇਹਦਾ ਮੇਲ ਹੀ ਕੋਈ ਨਹੀਂ ਸੀ।
ਉਹ ਜਨਾਬ, ਮੈਂ ਬਥੇਰਾ ਮੋਟਾ ਸੀ, ਪੂਰੇ ਭਾਰੇ ਸਰੀਰ ਦਾ ਸੀ, ਉਹ ਇਹਦਾ ਸ਼ੰਕ ਜੀ ਸੀ ਉਦੋਂ, ਤਾਂ ਦਾਰੂ ਪੀ ਪੀ ਕੇ ਆ ਸਾਰਾ ਕੰਮ ਹੋਇਆ।
ਓ ਯਾਰ, ਮੈਨੂੰ ਸਿਖਾ ਨਾ ਤੂੰ, ਦਾਰੂ ਪੀ ਪੀ ਕੇ ਆਹ ਕੰਮ ਹੋਇਆ। ਤੂੰ ਦਾਰੂ ਪੀ ਪੀ ਕੇ ਆਹ ਕੰਮ ਕਰ ਲਾ, ਤੇ ਉਹ ਦਾਰੂ ਪੀ ਪੀ ਕੇ ਉਹ ਕੰਮ ਕਰੀ ਜਾਂਦੀ ਵੀ ਮਾਤਾ ਨੇ ਵੇਖ ਲਿਆ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਵੀਡੀਓ ਕਾਲ ਤੇ ਉਹ। ਇੰਨੇ ਜੋਗਾ ਹੀ ਹੈ।
ਪਤਾ ਹੈ ਜਨਾਬ, ਮੈਂ ਘਰੇ ਰਵਾਂ ਤਾਂ ਪਤਾ ਲੱਗੇ, ਤੜਕੇ ਉੱਠ ਜਾਣਾ ਮੈਂ ਤਾਂ ਦਿਹਾੜੀ ਤੇ।
ਅੱਛਾ।
ਤੇ ਰਾਤ ਨੂੰ ਵੜਦਾ।
ਅੱਛਾ।
ਦੱਸੋ ਮੈਨੂੰ।
ਹਾਂ, ਤੂੰ ਆਪਦੇ ਕੰਮ ਤੁਰਿਆ ਫਿਰ, ਤੇ ਘਰੇ ਜੋ ਮਰਜ਼ੀ ਹੋਈ ਜਾਵੇ, ਤੂੰ ਆਉਣ ਲੱਗਾ, ਜਦੋਂ ਘਰੇ ਆਉਣਾ ਤੇ ਉਦੋਂ ਤੈਨੂੰ ਪਤਾ ਨਹੀਂ ਘਰੇ ਜਨਾਨੀ ਵੀ ਹੈਗੀ ਹੈ, ਘਰੇ ਮਾਂ ਵੀ
ਘਰੇ ਉਹਨਾਂ ਉਦੋਂ ਕਲੇਸ਼ ਚੱਲੀ ਜਾਂਦਾ ਹੁੰਦਾ।
ਅਤੇ ਤੂੰ ਡੱਕ ਕੇ ਸੌਂ ਜਿਆ ਕਰ, ਹਨਾ?
ਤੇ ਫਿਰ ਕੀ ਕਰਾਂ ਜੀ, ਅੱਕ ਕੇ ਮਾਂ ਨਾਲ ਲੜਾਂ ਕਿ ਉਹਦੇ ਨਾਲ ਲੜਾਂ? ਜੇ ਉਹ ਲੜੇ, ਉਹ ਘਰੋਂ ਭੱਜ ਜਾਂਦੀ ਆ, ਤੇ ਉਹ ਲੜਦਾ, ਉਧਰੋਂ ਮਾਂ ਘਰੋਂ ਭੱਜਦੀ ਆ ਕਿ ਮੈਂ ਨਹੀਂ ਰਹਿਣਾ ਇੱਥੇ। ਦੱਸੋ ਕਿੱਧਰ ਨੂੰ ਜਾਵਾਂ ਮੈਂ?
ਇਹ ਨਾ ਮੁੰਸ਼ੀ ਜੀ, ਆਹ ਚੀਜ਼ਾਂ ਹੁੰਦੀਆਂ ਦਾਰੂ ਪੀਣ ਵਾਲਿਆਂ ਦੀਆਂ, ਬਹਾਨਾ ਚਾਹੀਦਾ ਹੁੰਦਾ। ਠੀਕ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਥਕਾਵਟ ਨਹੀਂ ਲੈਂਦੀ। ਬੂਟੇ ਇਹੀ ਚੀਜ਼ਾਂ ਵੇਣੇ ਨਿੱਤ ਆਪਾਂ।
ਹਾਂ, ਇਹ ਤਾਂ ਹੈ ਜੀ।
ਇੱਥੇ ਹਫਤੇ ਦੇ ਵਿੱਚ ਆਪਣੇ ਕੋਲ ਇੱਕ ਦੋ ਪੰਜ ਦੋ ਚਾਰ ਕੇਸ ਇਹੋ ਜਿਹੇ ਆਉਣੇ ਹੀ ਹੁੰਦੇ ਆ, ਜਿਹੜਾ ਬੰਦਾ ਕਹਿੰਦਾ ਮੈਨੂੰ ਨੀਂਦ ਹੀ ਨਹੀਂ ਆਉਂਦੀ ਪੀਤੇ ਬਿਨਾ, ਮੇਰੀ ਥਕਾਵਟ ਨਹੀਂ ਲੈਂਦੀ, ਮੇਰੀ ਟੈਨਸ਼ਨ ਨਹੀਂ ਲੈਂਦੀ। ਤੂੰ ਮੈਨੂੰ ਇੱਕ ਗੱਲ ਦੱਸ, ਜਿਹੜੀ ਦਿਹਾੜੀ ਲਾਉਣਾ, ਉਹਦੇ ਸਾਡੇ ਮੁੰਸ਼ੀ ਜੀ ਨੇ ਵੀ ਪੁੱਛਿਆ ਸੀ ਤੈਨੂੰ।
ਹਾਂਜੀ।
ਉਹਦੇ ਕਿੰਨੀ ਦਿਹਾੜੀ ਦੱਸੀ ਇਹਨੇ?
500।
500 ਜੀ।
500?
500, 500।
500 ਰੁਪਇਆ ਦਿਹਾੜੀ ਹੈ, ਤੇ ਬੋਤਲ ਉਹਦੇ ਤੂੰ 650 ਵਾਲੀ ਦੀ ਗੱਲ ਕਰਦਾ ਸੀਗਾ।